ਕੁੜੀ ਦੇ ਵੱਲੋਂ ਘਰਦਿਆਂ ਦੀ ਮਰਜ਼ੀ ਦੇ ਨਾਲ ਜਿਸ ਮੁੰਡੇ ਦੇ ਨਾਲ ਵਿਆਹ ਕਰਵਾਇਆ ਜਾ ਰਿਹਾ ਸੀ, ਉਸੇ ਵਿਆਹ ਦੇ ਵਿੱਚ ਉਸ ਦਾ ਪ੍ਰੇਮੀ ਪਹੁੰਚ ਗਿਆ। ਇੰਨਾ ਹੀ ਨਹੀਂ, ਜਦੋਂ ਕੁੜੀ ਦੀ ਡੋਲੀ ਤੁਰ ਗਈ ਤਾਂ ਉਹ ਕੁੜੀ ਨੂੰ ਲਗਾਤਾਰ ਮੈਸੇਜ ਕਰਨ ਲੱਗ ਪਿਆ। ਰਾਤ ਦੇ ਸਮੇਂ ਕੁੜੀ ਪਹਿਲੀ ਵਾਰ ਆਪਣੇ ਸਹੁਰੇ ਘਰ ਦੇ ਵਿੱਚ ਪਹੁੰਚੀ ਸੀ ਅਤੇ ਮੈਸੇਜ ਕਰ ਕਰਕੇ ਜਦੋਂ ਉਸ ਮੁੰਡੇ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਕੁੜੀ ਥੱਕ ਕੇ ਸੌਂ ਗਈ। ਪਰ ਇਸ ਮਗਰੋਂ ਲਾੜੇ ਨੇ ਜਦੋਂ ਆਪਣੀ ਲਾੜੀ ਦਾ ਫੋਨ ਚੱਕਿਆ ਤਾਂ ਉਹ ਦੰਗ ਰਹਿ ਗਿਆ। ਇਸ ਮਗਰੋਂ ਸਵੇਰ ਚੜ੍ਹਦੇ ਹੀ ਉਸ ਨੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਤੇ ਕੁੜੀ ਨੂੰ ਘਰੋਂ ਤੋਰ ਦਿੱਤਾ। ਸੁਹਾਗ ਰਾਤ ਵਾਲੇ ਦਿਨ ਅਤੇ ਸਵੇਰ ਚੜ੍ਹਦੇ ਸਾਰ ਹੀ ਕਿਸ ਤਰ੍ਹਾਂ ਦੇ ਨਾਲ ਇਹ ਰਿਸ਼ਤਾ ਟੁੱਟਿਆ, ਜਿਸ ਤੋਂ ਬਾਅਦ ਕੁੜੀ ਦਾ ਰੋ ਰੋ ਬੁਰਾ ਹਾਲ ਹੋ ਗਿਆ। ਹੁਣ ਉਹ ਦੁਹਾਈਆਂ ਪਾਉਂਦੀ ਹੋਈ ਦੱਸ ਰਹੀ ਹੈ ਕਿ ਕਿੰਜ ਇਹ ਸਾਰੀ ਮਾੜੀ ਦੁਖਦਾਈ ਘਟਨਾ ਉਸ ਦੇ ਨਾਲ ਵਾਪਰੀ।
ਪੰਜ ਤਰੀਕ ਨੂੰ ਮੇਰੇ ਘਰਦਿਆਂ ਨੇ ਰਜਾਮੰਦੀ ਨਾਲ ਮੇਰਾ ਵਿਆਹ ਕਰਕੇ ਤੋਰਿਆ। ਲਾਵਾਂ ਟਾਈਮ ਹੀ ਰੋਲਾ ਪੈ ਗਿਆ ਸੀ, ਮੁੰਡੇ ਨੇ ਪੈਸੇ ਪੂਸੇ ਦੇ ਤੇ ਕਿ ਇਹਨਾਂ ਦੀ ਲਾਵਾਂ।
ਕਿੰਨੇ ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਸੀ ਤੁਹਾਡਾ?
ਮੇਰਾ ਦੋ ਸਾਲ ਤੋਂ ਸੀ, ਦਸ ਮਹੀਨੇ ਤੋਂ ਜ਼ਿਆਦਾ ਸਟਰੋਂਗ ਵਾਲਾ ਸੀ।
ਇਸੇ ਮੁੰਡੇ ਨਾਲ?
ਹਾਂਜੀ, ਸੰਦੀਪ ਕੁਮਾਰ ਨਾਲ।
ਕੀ ਲੜਕਾ ਵਿਆਹ ਦੇ ਵਿੱਚ ਵੀ ਹਾਜ਼ਰ ਸੀਗਾ?
ਵਿਆਹ ਦੇ ਵਿੱਚ ਵੀ ਹਾਜ਼ਰ ਸੀ, ਸਾਰੇ ਫੰਕਸ਼ਨਾਂ 'ਚ ਹਾਜ਼ਰ ਸੀ।
ਨਹੀਂ, ਉਹ ਉੱਥੇ ਕਿੱਦਾਂ ਆ ਗਿਆ ਜੀ?
ਉਹ ਜੇ ਮੈਂ ਜਿਹੜਾ ਫੋਟੋਗ੍ਰਾਫਰ ਬੁੱਕ ਕਰਵਾਇਆ ਸੀ, ਉਹਨਾਂ ਦੇ ਨਾਲ ਐਡੀਟਿੰਗ ਵਗੈਰਾ ਕਰਦਾ ਹੈ, ਜਿਵੇਂ ਬੁਲਾਇਆ ਹੋਇਆ ਸੀ। ਉਹਨੇ ਮੈਨੂੰ ਕਿਹਾ ਹੋਇਆ ਸੀ, ਜੇ ਤੂੰ ਮੈਨੂੰ ਨਹੀਂ ਬੁਲਾਏਂਗੀ ਐਂਡ ਤੱਕ ਵਿਆਹ ਤੇ, ਮੈਂ ਤੇਰੇ ਭਰਾ ਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ। ਇਸ ਮੁੰਡੇ ਨੇ ਕਿਹਾ ਸੀ ਮੈਨੂੰ।
ਇਸ ਲੜਕੇ ਨੇ ਕਿਹਾ ਸੀਗਾ?
ਕਿ ਉਹਦੇ ਕੋਲ ਤੁਹਾਡੀ ਕੋਈ ਫੋਟੋਆਂ ਵਗੈਰਾ ਹੈ?
ਠੀਕ ਹੈ।
ਸਭ ਕੁਝ ਉਹਦੇ ਕੋਲ, ਅਡਲਟ ਫੋਟੋਜ਼ ਦਾ ਸਭ ਕੁਝ, ਦੋ ਸਾਲ ਦਾ ਡਾਟਾ ਹੈ ਸਭ ਬਕਾਇਦਾ, ਇੱਕ ਤੋਂ ਇੱਕ। ਮੇਰੀ ਹਲਦੀ ਦੀ ਰਸਮ ਚ, ਮਹਿੰਦੀ ਦੀ ਰਸਮ ਚ, ਜਾਗੋ, ਡੀਜੇ, ਵਿਆਹ, ਜੋ ਵੀ ਹੈ ਸਭ ਕੁਝ, ਲਾਵਾਂ ਤੱਕ ਵੀ ਮੇਰੇ ਉਹ-
ਅੱਛਾ, ਫੇਰ ਮੈਸੇਜ ਕੀ ਭੇਜਿਆ ਗਿਆ ਉਹਦੇ ਵੱਲੋਂ, ਮੁੰਡੇ ਵੱਲੋਂ ਮੈਸੇਜ ਕੀ ਭੇਜਿਆ ਗਿਆ ਤੁਹਾਨੂੰ?
ਹਾਂਜੀ,
ਜਿਹੜੇ ਮੈਸੇਜ ਕੀਤੇ ਮੁੰਡੇ ਨੇ, ਕੀ ਕੀਤੇ ਆ ਜੀ ਤੁਹਾਨੂੰ?
ਰਾਤ ਨੂੰ ਮੈਂ ਮੈਸੇਜ ਕਰਤੇ, ਜਿਵੇਂ ਮੈਂ ਰੋਂਦੀ ਡੋਲੀ 'ਚ ਗਈ, ਹਰ ਕੁੜੀ ਰੋਂਦੀ ਜਾਂਦੀ ਉਦਣ।
ਬਿਲਕੁਲ।
ਫੋਨ ਕਰਤਾ ਇਹਨੇ ਸੰਦੀਪ ਦੇ ਨਾਲ ਤਾਂ।
ਤੇ ਤੁਹਾਡਾ ਵਿਆਹ ਹੋਇਆ ਕਿੱਥੇ? ਜਲੰਧਰ ਹੀ ਹੋਇਆ ਕਿਤੇ?
ਹਾਂਜੀ, ਜਲੰਧਰ ਬੈਂਕਟ ਹਾਲ ਹੈ ਓਸੀਜ਼, ਐਚਐਮਵੀ ਕਾਲਜ ਦੇ ਸਾਹਮਣੇ।
ਠੀਕ ਹੈ। ਨਹੀਂ, ਤੁਹਾਡਾ ਜਦੋਂ ਰਿਲੇਸ਼ਨ ਇਸ ਲੜਕੇ ਨਾਲ ਖਤਮ ਹੋਇਆ, ਤੁਹਾਡੀ ਗੱਲ ਕਲੀਅਰ ਨਹੀਂ ਹੋਈ ਸੀ ਕਿ ਤੁਸੀਂ ਵਿਆਹ ਕਰਾ ਰਹੇ ਹੋ, ਅੱਗੇ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂਆਤ ਕਰ ਰਹੇ ਹੋ?
ਜ਼ਿੰਦਗੀ। ਹਾਂਜੀ ਹਾਂਜੀ, ਇਹਨੇ ਮੈਨੂੰ ਰੋਂਦੀ ਨੂੰ ਦੇਖ ਕੇ ਉਹਦੇ, ਮੈਂ ਤਾਂ ਸੋ ਗਈ, ਮੇਰੀ ਅੱਖ 'ਚ ਲੈਂਸ ਪਾਇਆ ਹੋਇਆ ਸੀ ਮੋਟਾ ਤੇ ਮੇਰੀ ਅੱਖ ਸੁੱਜੀ ਪਈ ਸੀ, ਤੇ ਉਹ ਮੈਂ ਪਾਸਵਰਡ ਲਾਇਆ ਆਪਣਾ ਟੂ ਕੇ ਦੋ ਹਜ਼ਾਰ ਦਾ ਬਰਥ, ਜਿਵੇਂ ਦੋ ਹਜ਼ਾਰ ਦਾ ਲਗਾ ਕੇ, ਤੇ ਉਹ ਰਾਤੀ ਮੇਰੇ ਕਿਤੇ ਹਸਬੰਡ ਨੇ ਮੈਸੇਜ ਪੜ੍ਹ ਲਿਆ ਤੇ ਮੈंने ਮੈਨੂੰ ਟੈਕਸਟ ਮੈਸੇਜ ਵੀ ਕੀਤਾ, "I will call you later" ਦਾ, ਜਿਵੇਂ ਰਾਤ ਨੂੰ ਮੈਨੂੰ ਫੋਨ ਟਰਾਈ ਕਰਦਾ ਹੋਣਾ ਤੇ ਉਹ ਸ਼ੋਅ ਹੋਇਆ।
ਹੂੰ ਜੀ।
ਤੇ ਫਿਰ ਮੈਨੂੰ ਮੰਡੇ ਤੋਂ ਵੀ ਮੈਨੂੰ ਮੈਸੇਜ ਕਰ ਰਿਹਾ ਕਿ ਮੈਨੂੰ ਕਾਲ ਕਰੀ ਵਾਨੀ ਸਾਈਡ ਹੋ ਕੇ ਮੈਂ ਤੈਨੂੰ। ਤੇ ਉਹਨਾਂ ਨੇ ਸਵੇਰੇ ਮੇਰੇ ਘਰਦਿਆਂ ਨੂੰ ਫੋਨ ਕਰਤਾ ਕਿ ਬਈ ਅਸੀਂ ਨਹੀਂ ਰੱਖਣਾ ਚਾਹੁੰਦੇ, ਇਹ ਇਹਦਾ ਨਾ ਕਰ ਕਰਕੇ ਮੁੰਡੇ ਨਾਲ ਰਿਲੇਸ਼ਨਸ਼ਿਪ ਆ ਜਾਂ ਕੁਛ ਵੀ ਹੈ, ਇਹਨੂੰ ਲੈ ਜਾਓ। ਉਹਨਾਂ ਨੇ ਵੀ ਚਲੋ ਜਲਦ ਕੀਤਾ, ਬੁਲਾਇਆ ਮੈਨੂੰ, ਤੇ ਉਹਦੇ ਨਾਲ ਕੋਈ ਮੇਰਾ ਰਿਲੇਸ਼ਨ ਦਾ ਰਿਲੇਸ਼ਨ ਸੀ। ਉਹ ਕਹਿੰਦਾ ਅਸੀਂ ਰੱਖਣੀ ਨਹੀਂ। ਉਹਦੇ ਘਰਦਿਆਂ ਨੇ ਸਵੇਰੇ ਹੀ ਮੁੰਦਰੀਆਂ ਲਾਤੀਆਂ ਆਪਣੀਆਂ, ਜੋ ਤੁਹਾਡਾ ਸੀ ਲੈ ਜਾਓ ਕੁੜੀ।
ਅੱਛਾ, ਪਿਛਲੇ ਦਿਨ ਵਿਆਹ ਹੋਇਆ ਤਾਂ ਅਗਲੇ ਦਿਨ ਮੁੰਦਰੀ ਵਗੈਰਾ ਸਾਰਾ ਕੁਝ ਲਾਤਾ।
ਸਾਰਾ ਕੁਝ ਸਵੇਰੇ ਛੇ ਵਜੇ ਲੱਥ ਗਈ, ਅੱਠ ਦਸ ਘੰਟੇ ਦੀ ਗੱਲ 'ਚ ਮੇਰਾ ਰਿਸ਼ਤਾ ਖਰਾਬ ਹੋ ਗਿਆ। ਚਲੋ ਲਾਈਆਂ ਤੇ ਲਾਈਆਂ, ਮੁੰਡੇ ਦੇ ਉਦੋਂ ਹੀ ਫੋਨ ਆਉਣ ਲੱਗ ਗਏ ਸੰਦੀਪ ਕੁਮਾਰ ਦੇ। ਮੇਰੀ ਮੰਮੀ ਨੂੰ ਵੀ ਆ ਗਿਆ। ਕਹਿੰਦਾ ਏਦਾਂ ਕਰੋ, ਇਹਨੂੰ ਕਚਹਿਰੀ ਲੈ ਜਾਓ, ਪੱਕਾ ਸਟਾਂਪ ਕਰਕੇ ਮੈਨੂੰ ਫੋਟੋ ਪਾ ਦਿਓ, ਮੈਂ ਇਹਦੇ ਨਾਲ, ਮੇਰੇ ਤੇ ਨਾ ਕੋਈ ਗੱਲ ਆਵੇ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਜੋ ਮਰਜ਼ੀ ਹੈ, ਭਾਵੇਂ ਮੇਰਾ ਰਜਿਸਟਰ ਨਹੀਂ ਹੋਇਆ, ਸਾਈਨ ਕੁਛ ਨਹੀਂ ਹੋਇਆ ਇਸ ਗੁਰਦੁਆਰੇ, ਅਜੇ ਸਰਟੀਫਿਕੇਟ ਨਹੀਂ, ਕੁਛ ਨਹੀਂ ਆਇਆ ਸੀ, ਜਸਟ ਲਾਵਾਂ ਹੀ ਰੋਲਾ ਪਿਆ ਹੋਇਆ ਸੀ। ਕਹਿੰਦਾ ਲੈ ਆਓ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਇਹ ਉਹ।
ਨਹੀਂ, ਹੁਣ ਤੁਹਾਡੇ ਕੋਈ ਪਰਿਵਾਰਕ ਮੈਂਬਰ ਵੀ ਇਹ ਲੜਕੇ ਦੇ ਘਰ ਦੇ ਬਾਹਰ ਆਏ ਗਏ ਜਾਂ ਤੁਸੀਂ ਇਕੱਲਾ ਹੀ ਆਏ ਹੋ?
ਉਹਦਾ ਬ੍ਰਦਰ ਆ ਗਿਆ, ਮੇਰੇ ਪਰਿਵਾਰਕ, ਮੇਰੀ ਮੰਮੀ ਆਏ ਹੋਏ,
ਬੁਲਾਈਓ। ਗੱਲ ਕੀ ਹੋਈ ਦੱਸਿਓ।
ਕੱਲ ਜੀ ਬਸ ਤੁਹਾਨੂੰ ਪਤਾ ਲੱਗ ਵੀ ਗਿਆ ਕੁਛ।
ਉਹਦੇ ਮੁੰਡੇ ਦੀ ਵਜ੍ਹਾ।
ਜੋ ਕੁਝ ਵੀ ਹੋਇਆ ਮੁੰਡੇ ਦੀ ਵਜ੍ਹਾ ਨਾਲ ਹੀ।
ਮੁੰਡੇ ਦੀ ਵਜ੍ਹਾ।
ਮਾਤਾ ਜੀ,
ਮਾਤਾ, ਤੁਸੀਂ ਘਰੇ ਜਾ ਕੇ ਕਿਹਾ ਨਹੀਂ ਕਿ ਆਪਣੇ ਜਵਾਈ ਨੂੰ ਕਿ ਚਲੋ ਜੋ ਪਹਿਲੇ ਸੀਗਾ ਸੀਗਾ ਤੇ ਹੁਣ ਇੱਕਦਮ ਹੀ ਕਿੱਦਾਂ ਤੁਸੀਂ ਰਿਸ਼ਤਾ ਤੋੜ ਰਹੇ ਹੋ?
ਨਹੀਂ ਕਿਹਾ ਪੁੱਤਰ ਜੀ, ਜਦੋਂ ਦੇਖੋ ਸਾਰਾ ਕੁਝ ਸਾਹਮਣੇ ਹੋ ਰਿਹਾ, ਉਹਨੇ ਵੇਖ ਲਿਆ, ਫਿਰ ਉੱਤੋਂ ਮੁੰਡਾ ਫੋਨ ਤੇ ਫੋਨ ਕਰੀ ਜਾ ਰਿਹਾ, ਤੇ ਫਿਰ ਕਿੱਦਾਂ ਕਿੱਦਾਂ ਵੀ ਇਹਦੇ ਕੋਲ ਪੱਕਾ ਕਾਗਜ਼ ਬਣਵਾ ਕੇ ਲਿਆਓ, ਮੈਂ ਇਹਦੇ ਰਹਿਣ ਨਹੀਂ ਦੇਣੀ, ਮੈਂ ਰੱਖੂੰਗਾ।
ਜਦੋਂ ਇੱਕ ਫੋਨ ਕਰੀ ਜਾਂਦਾ, ਮੈਂ ਸਾਂਭ ਲੂੰਗਾ।
ਨਹੀਂ ਮਾਤਾ ਜੀ, ਇੱਕ ਚੀਜ਼ ਦੱਸੋ, ਅਗਰ ਤੁਹਾਡੀ ਲੜਕੀ ਉੱਥੇ ਸੈਟੀਸਫੈਕਸ਼ਨ ਸੀ, ਮਤਲਬ ਜੋ ਦੋ ਸਾਲ ਦਾ- ਜਿਹੜਾ ਦੱਸ ਰਹੇ ਕਿ ਉਹ ਲੜਕੇ ਨਾਲ ਰਹੇ, ਆਪਣੀ ਮਰਜ਼ੀ ਨਾਲ ਰਹੇ ਉਹਦੇ ਨਾਲ, ਠੀਕ ਹੈ, ਫਿਰ ਤੁਸੀਂ ਉਸੇ ਲੜਕੇ ਨਾਲ ਵਿਆਹ ਕਰ ਦਿੰਦੇ ਜਾਂ ਤੁਸੀਂ ਨਹੀਂ ਸੈਟੀਸਫੈਕਸ਼ਨ ਸੀ ਜਾਂ ਇਹਨਾਂ ਦੀ ਨਹੀਂ
ਹਾਂਜੀ ਹਾਂਜੀ। ਹੂੰ।
ਉਹ ਇਹ ਵੀ ਮੈਂ
ਸੀ?
ਇਹ ਤਾਂ ਚੀਜ਼ ਦਾ ਮਤ
ਮੇਰੀ ਗਲਤੀ ਇੰਨੀ ਵੀ ਹੈ ਕਿ ਮੈਂ ਨਹੀਂ ਦੱਸਿਆ ਜਾਂ ਕੁਝ ਵੀ ਸੀ। ਚਲੋ ਵੇਖ ਲਾ
ਨਾ ਨਾ
ਅੱਛਾ, ਤੁਹਾਨੂੰ ਨਹੀਂ ਪਤਾ ਸੀਗਾ?
ਕਿ ਨਹੀਂ ਕਈ ਪਤਾ ਸੀਗਾ।
ਬਿਲਕੁਲ ਹੀ ਨਹੀਂ, ਹਿੰਡ ਵੀ ਨਹੀਂ ਸਾਨੂੰ ਤਾਂ ਉੱਥੇ ਜਾ ਕੇ
ਜੇ ਉਹਨੂੰ ਪਤਾ ਹੁੰਦਾ ਸੀ ਮੁੰਡੇ ਨੂੰ ਵਿਆਹ ਤੇ ਕਿਉਂ ਬੁਲਾਉਂਦੇ? ਜੇ ਸਾਨੂੰ ਇੰਨਾ ਪਤਾ ਸੀ ਮੇਰਾ ਵਿਆਹ ਦਾ ਰੋਲਾ ਪੈ ਜਾਣਾ
ਇੰਨਾ ਪਤਾ
ਪਰ
ਕੁਝ ਵੀ।
ਕੋਈ ਰੋਲਾ ਨਹੀਂ।
ਤੁਸੀਂ ਵੀ ਆਪਣੇ ਘਰ ਦੇ ਨਾਲ ਗੱਲਬਾਤ ਨਹੀਂ ਕੀਤੀ
ਤੁਸੀਂ ਗੱਲਬਾਤ ਨਹੀਂ ਕੀਤੀ ਆਪਣੇ
ਨਹੀਂ ਕੀਤੀ।
ਕਿਹੜੇ ਕਿਹੜੇ ਮੁੰਡੇ ਨੂੰ ਤੁਸੀਂ ਵਿਆਹ ਤੇ ਬੁਲਾਇਆ ਸੀ?
ਕਿ ਮੇਰਾ ਦੋ ਢਾਈ ਸਾਲ ਦਾ ਰਿਲੇਸ਼ਨ ਆ?
ਇਹਨਾਂ ਨੂੰ?
ਇਹ ਇਹ ਮੇਰੇ ਵਿਆਹ ਤੇ ਇਹਨਾਂ ਨੂੰ ਮੈਂ ਡੱਬਾ ਦੇ ਕੇ ਗਈ ਸਪੈਸ਼ਲ।
ਅੱਛਾ, ਤੁਸੀਂ ਇਨਵਾਈਟ ਕੀਤਾ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਨਾਲੇ ਤੁਸੀਂ ਕਹਿੰਦੇ ਕਿ ਹੁਣ
ਤੁਸੀਂ ਕਹਿੰਦੇ ਆ
ਇਹ
ਫੋਟੋਗ੍ਰਾਫਰ ਨਾਲ ਆਏ ਸੀਗੇ।
ਫੋਟੋਗ੍ਰਾਫਰ ਨਾਲ
ਫੋਟੋਗ੍ਰਾਫਰ
ਉਹ ਐਡੀਟਿੰਗ
ਤੁਸੀਂ ਤੁਸੀਂ
ਦਾ ਵੀ
ਨਾਲ ਹੈ ਨਾ।
ਆਪਣੇ ਸਵਾਲਾਂ ਤੋਂ ਮੈਡਮ ਕੁਝ ਚੇਂਜ ਹੋਈ ਜਾਂਦੇ। ਤੁਸੀਂ ਪਹਿਲਾਂ ਇੰਨੀ ਗੱਲ ਕਹੀ ਆ ਫੋਟੋਗ੍ਰਾਫਰ ਨਾਲ ਆਇਆ ਹਨਾ, ਹੁਣ ਤੁਸੀਂ ਕਹਿੰਦੇ ਮੈਂ ਆਪ ਡੱਬਾ ਦੇ ਕੇ ਗਈ।
ਹਾਂਜੀ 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 ਹਾਂਜੀ।
ਉਹ ਗਰੁੱਪ 'ਚ ਵੀ ਆ ਨਾ, ਜਿਹੜੇ ਮੂਵੀ ਵਾਲੇ ਗਰੁੱਪ ਵਾ, ਇਹਨਾਂ ਦਾ ਗਰੁੱਪ ਹੀ ਬਣਿਆ।
ਹਾਂ ਹਾਂ, ਗਰੁੱਪ 'ਚ ਆ ਨਾ ਫਿਰ ਸਾਰੇ ਜਣੇ ਆ ਪਰਸਨਲੀ। ਨਾਲੇ ਮੇਰੇ ਤੇ ਮੇਰੇ ਕੋਲ ਮੇਰੇ ਤੇ
ਨਹੀਂ ਨਹੀਂ, ਤੁਸੀਂ
ਨਹੀਂ ਨਹੀਂ,
ਪ੍ਰੈਸ਼ਰ ਸੀ, ਉਹ ਕਹਿੰਦਾ ਐਂਡ ਤੱਕ ਮੈਨੂੰ
ਕਹਿੰਦੇ ਡੱਬਾ ਵੀ ਦੇ ਕੇ ਗਏ
ਅਹ
ਵਿਆਹ
ਹਾਂ, ਉਹ ਤਾਂ
ਤੁਹਾਡੀ
ਦੇ ਨਾਲ ਰੱਖਣਾ,
ਫੈਮਿਲੀ ਨੂੰ ਜਾਣ ਨਹੀਂ ਦਿੰਦੇ
ਹੂੰ।
ਤੁਹਾਡੀ
ਭਾਵੇਂ ਮੈਨੂੰ ਜਿੱਦਾਂ ਮਰਜ਼ੀ ਬੁਲਾ,
ਟੱਬਰ।
ਬੇਟੀ ਵੀ ਕਾਹਦਾ ਕੰਮ ਕਰਦੀ ਹੈ?
ਮੈਂ ਤੈਨੂੰ ਐਂਡ ਤੇ ਤੱਕ ਤੇਰੇ ਨਾਲ
ਤੇ
ਇਹ ਕਾਲਜ
ਰੱਖਣਾ।
ਹੁਣ ਮੁੰਡੇ ਨਾਲ ਸੰਪਰਕ ਹੋਇਆ ਤੁਹਾਡਾ, ਇਹ ਮੁੰਡੇ ਦੇ ਨਾਲ?
ਕਹਿੰਦੇ ਨਾ ਮੇਰੇ ਨਾਲ ਇਹਦੇ ਪੰਜ ਤਰੀਕ ਨੂੰ ਹੋਇਆ, ਛੇ ਤਰੀਕ ਨੂੰ ਹੋਇਆ, ਸੱਤ ਤਰੀਕ ਨੂੰ ਸਵੇਰੇ ਹੋਇਆ।
ਸੰਦੀਪ ਨਗਰ।
ਉਸ ਤੋਂ ਬਾਅਦ ਮੇਰੀ ਸੱਤ ਤਰੀਕ ਨੂੰ ਮੇਰੇ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਗੱਲ ਹੋਈ।
ਉਹ ਤੋਂ ਬਾਅਦ ਨਹੀਂ ਹੋਇਆ।
ਉਸ ਤੋਂ ਬਾਅਦ ਅੱਜ ਦੋ
ਉਹਨੂੰ ਪਤਾ ਕਿ ਤੁਸੀਂ ਉਹ ਮਤਲਬ ਛੱਡ ਛਡਾ ਕੇ ਆ ਗਏ ਉੱਥੋਂ?
ਉਹਨੇ ਹੀ ਛੁਡਾਇਆ, ਉਹਦੇ ਨਾਲ ਗੱਲ ਹੋਈ
ਸਾਰਾ ਕੁਛ ਪਤਾ ਉਹਨੇ ਤਾਂ,
ਲਾਸਟ ਟਾਈਮ ਕੀ ਗੱਲ ਹੋਈ ਸੀ ਤੁਹਾਡੀ ਮੁੰਡੇ ਨਾਲ,
ਹੈ ਕਿ
ਉਹੀ ਤਾਂ ਕਹਿੰਦਾ ਸਾਡੇ ਨਾਲ ਖੁਦ ਉਹਦੇ ਫੋਨ ਨੰਬਰ
ਸੰਦੀਪ ਨਾਲ?
ਮੰਮੀ ਨਾਲ ਹੋਈ ਹੈ।
ਆ ਸਾਰਾ ਕੁਛ ਕਿ ਵੀ ਮ- ਉਹ ਮੈਨੂੰ ਬੱਚੇ ਨੂੰ ਲਿਓ, ਮੈਂ ਡੀਵੇ ਡੀਏਵੀ ਕਾਲਜ ਤੋਂ ਲੈ ਜਾਊਂਗਾ।
ਕੀ ਗੱਲ ਹੋਈ ਸੀ ਲਾਸਟ ਟਾਈਮ ਤੁਹਾਡੇ ਨਾਲ ਕਿ ਕਿੱਥੇ?
ਅਸੀਂ ਪ- ਪਲਟਨ ਪਾਰਕ ਆ ਕੇ ਵੀ ਬੈਠੇ ਰਹੇ ਤਿੰਨ ਘੰਟੇ, ਨੌ ਵਜੇ ਅਸੀਂ ਉੱਥੋਂ ਆਪਦੇ ਘਰੇ ਗਏ ਆ। ਕੁੜੀ ਇਹ ਕਹਿੰਦੀ ਫਿਰ ਮੈਂ ਘਰੇ ਨਹੀਂ ਜਾਣਾ।
ਮਾਤਾ ਜੀ, ਇਹੋ ਜਿਹਾ ਕੋਈ ਪ੍ਰੂਫ ਹੈ ਜਿਹਦੇ ਚ ਉਹ ਕਹਿ ਰਿਹਾ ਕਿ ਹਾਂ ਵੀ ਛੱਡ ਕੇ ਤੇ ਆ ਜਾਓ ਤੇ ਮੈਂ ਆਪ ਹੀ ਸਾਂਭ ਲਾਂਗਾ?
ਸਾਰੇ ਪ੍ਰੂਫ ਸਾਡੇ ਕੋਲ ਇਹੀ ਆ ਕਿ ਫੋਨ ਨੰਬਰ ਹੀ ਆ, ਇਦਾਂ ਦੀ ਰਿਕਾਰਡਿੰਗ ਵਗੈਰਾ ਸਾਡੇ ਕੋਲ ਹਾਂ,
ਰਿਕਾਰਡਿੰਗ ਵੀ ਹੋਣੀ।
ਰਿਕਾਰਡਿੰਗ ਵਗੈਰਾ ਹੈ ਕੋਈ ਉਹਦਾ ਮੈਸੇਜ ਵਗੈਰਾ ਤੁਹਾਡੇ ਕੋਲ ਜੀ?
ਰਿਕਾਰਡਿੰਗ ਵਗੈਰਾ ਨਹੀਂ ਸਾਡੇ।
ਉਹ ਉਹਨਾਂ ਦੇ ਫੋਨ 'ਚ, ਮੁੰਡੇ ਦੇ ਫੋਨ 'ਚ ਸਾਰੀਆਂ ਰਿਕਾਰਡਿੰਗਾਂ ਲੱਗੀਆਂ।
ਹੁਣ ਉਹ ਮੁੰਡਾ ਫੋਨ ਚੱਕਦਾ ਪਿਆ ਕੋਈ ਉਹਨੇ
ਨਹੀਂ ਮੈਂ
ਨਹੀਂ
ਮੁੰਡੇ ਦਾ
ਘਰ ਚ
ਚੱਕਦਾ ਫੋਨ ਹੀ ਖੋਲਿਆ
ਫੋਨ ਮੁੰਡੇ ਦੇ ਭਰਾ ਕੋਲ ਆ।
ਕਰੂ ਇਹ ਫੋਨ ਪੁੱਛੂ ਇਹ।
ਘਰ ਫੈਮਿਲੀ।
ਮੁੰਡੇ ਦਾ ਫੋਨ ਨੰਬਰ ਬੰਦ ਆ ਰਿਹਾ।
ਨਹੀਂ
ਨਹੀਂ, ਹੁਣ ਤੁਹਾਨੂੰ ਜਦੋਂ ਉਹਨਾਂ ਨੇ ਉਸ ਦਿਨ ਪਲਟਨ ਪਾਰਕ ਬੁਲਾਇਆ, ਤੁਸੀਂ ਦੱਸ ਰਹੇ ਹੋ ਕਿ ਉਸ ਦਿਨ ਵਿਆਹ ਦੀ ਗੱਲ ਹੋਈ ਸੀ ਤੁਹਾਡੀ, ਕੀ ਰਿਸ਼ਤਾ ਪੱਕਾ ਕਰਨਾ ਸੀਗਾ?
ਅਸੀਂ ਵੀਰੇ ਹਜੇ ਇੱਥੋਂ ਇਹਦੇ ਸਸੁਰਾਲ ਤੋਂ ਇਹਨੂੰ ਲੈ ਕੇ ਹੀ ਆਂਦੇ ਪਏ ਸੀ, ਆਂਦੇ ਹੀ ਅਸੀਂ ਪਲਟਨ ਪਾਰਕ ਉੱਥੋਂ ਤੱਕ ਉਹ ਗੱਲ ਕਰਦਾ ਹੀ ਰਿਹਾ ਮੁੰਡਾ ਸਾਡੇ ਨਾਲ ਫੋਨ ਤੇ
ਅੱਛਾ ਜੀ।
ਕਿ ਇਹਨਾਂ ਘਰਦਿਆਂ ਨੂੰ ਭੇਜ ਦੇ,
ਤੁਸੀਂ ਲੈ ਆਓ
ਨਹੀਂ,
ਮੈਂ ਆਪੇ ਲੈ
ਮਾਤਾ, ਲੈ ਆਓ। ਮੈਂ
ਜਦੋਂ ਤੁਸੀਂ ਛੱਡ ਛਡਾਈਆ ਕਰਾਉਣ ਗਏ ਹੋ, ਉਦੋਂ ਵੀ ਤੁਹਾਡੇ ਨਾਲ ਕਾਲਿੰਗ ਤੇ ਗੱਲ?
ਜਾਵਾਂਗਾ ਉਹਨੂੰ, ਮੈਂ ਆਪੇ ਲੈ ਜਾਊਂਗਾ। ਫਿਰ ਆਂਦਾ ਨਹੀਂ ਪਿਆ ਜਿਵੇਂ ਇਹਦੇ ਭਰਾ ਨੇ ਆ ਨਹੀਂ ਦਿੱਤਾ।
ਉਦੋਂ ਵੀ ਕਾਲਿੰਗ ਤੇ ਉਦੋਂ ਵੀ ਗੱਲ ਕਰਦਾ ਰਿਹਾ ਕਿ ਇਹਦਾ ਪੱਕਾ ਕਾਗਜ਼ ਬਣਾ ਕੇ ਲਿਆਓ
ਫਿਰ ਇੱਥੇ ਮੈਨੂੰ ਮੋੜ ਤੇ ਲਾਇਆ, ਇਹਦੇ ਬ੍ਰਦਰ ਮੈਨੂੰ ਲੈ ਗਿਆ।
ਹੂੰ
ਮਾਤਾ, ਮੈਂ ਇਹਨੂੰ ਡੀਵੇ।
ਮਾਤਾ ਜੀ, ਦੇਖੋ, ਤੁਹਾਡੀ ਵੀ ਇਹਦੇ ਕਿਸੇ ਵੀ ਲੜਕੀ ਦਾ ਕੱਟ ਲਈਦਾ ਕਿ ਜੇ ਉਹਨੂੰ ਹੱਥਾਂ ਦੀ ਮਹਿੰਦੀ ਵੀ ਅੱਜ ਜਾਂਦੀ ਹੈ ਉਦਾਂ ਹੀ ਆ।
ਤੇ ਇਹ ਤਾਂ ਫਿਰ ਉਹਨ- ਉਹਨੂੰ ਪਤਾ ਹੋਣਾ ਨਾ, ਮੁੰਡੇ ਦੀ ਸਿਰਦਰਦੀ, ਰਾਤ ਨੂੰ ਹੀ ਤਾਂ ਉਹਨੇ ਫੋਨ ਕਰ।
ਮੁੰਡੇ ਦੇ ਸਿਰ ਤੇ ਆ ਨਾ। ਮੈਂ ਕਿਉਂ ਆਈ? ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ।
ਤੇ ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੂੰ ਕੀ ਸਮਝਾਈਏ ਜਦੋਂ ਮੁੰਡਾ ਹੀ ਫੋਨ ਤੇ ਫੋਨ
ਜਦੋਂ ਮੁੰਡਾ ਹੀ ਕਹੀ ਜਾਂਦਾ ਤੇ ਕਚਹਿਰੀ ਚ ਗਈ, ਫਟਾਫਟ ਬੀਬਾ ਸਟਾਮ ਲਿਖ, ਮੈਨੂੰ ਪੱਕਾ ਭੇਜ ਦੇ।
ਨਹੀਂ, ਜਦੋਂ ਤੁਹਾਡਾ ਵਿਆਹ ਹੋ ਰਿਹਾ ਸੀਗਾ ਉਦੋਂ ਮੁੰਡੇ ਵੱਲੋਂ ਵੀ ਨਹੀਂ ਕੋਸ਼ਿਸ਼ ਕੀਤੀ ਗਈ ਰੋਕਣ ਦੀ ਜਾਂ ਕੁਝ ਤੁਹਾਨੂੰ ਕਹਿਣ ਦੀ?
ਲਾਵਾਂ ਟਾਈਮ ਪਹਿਲਾਂ ਲਾਵਾਂ ਟਾਈਮ ਰੋਲਾ ਪਿਆ ਵਾ, ਬਹੁਤ ਬਹੁਤ ਪਿਆ।
ਕਿਸੇ ਪਾਸਿਓਂ ਨਹੀਂ ਕੋਈ ਕੁਛ। ਉਹ ਵੀ ਸਾਨੂੰ ਹੁਣ ਪਤਾ ਲੱਗਦਾ, ਪਹਿਲਾਂ ਥੋੜੀ ਪਤਾ।
ਸਾਢੇ ਪੰਜ ਛੇ ਵਜੇ ਪਾਠੀ ਨੂੰ ਕੋਈ ਕਹਿੰਦੇ ਪੈਸੇ ਦੇ ਗਿਆ ਕਿ ਲਾਵਾਂ ਨਹੀਂ ਹੋਣੇ, ਪਰ ਲਾਵਾਂ ਦਾ ਟਾਈਮ ਇੱਕ ਵਜੇ ਤੱਕ ਅੱਜ ਕੰਪਲਸਰੀ।
ਹੂੰ।
ਮੇਰੀਆਂ ਲਾਵਾਂ ਸਾਢੇ ਪੰਜ ਛੇ ਵਜੇ ਹੋਈਆਂ, ਸਾਢੇ ਛੇ ਵਜੇ ਮੈਂ ਲਿੰਕ ਚੇਂਜ ਕੀਤਾ।
ਪਹਿਲਾਂ ਬਾਬਾ ਜੀ ਕਹਿੰਦੇ ਕਰਨੀਆਂ ਹੀ ਨਹੀਂ, ਹੁਣ ਪਤਾ
ਕਹਿੰਦਾ ਅਸੀਂ ਕਰਨੀਆਂ ਨਹੀਂ, ਬੜਾ ਰੋਲਾ ਪਿਆ।
ਤੇ ਜਿਸ ਦਿਨ
ਲੱਗਦਾ ਕਿ
ਰੌਲਾ ਪਿਆ ਸੀਗਾ?
ਤੁਹਾਡਾ ਵਿਆਹ ਸੀਗਾ ਤੁਸੀਂ ਵੀ ਨਹੀਂ ਘਰ ਦੇ ਨਾਲ ਗੱਲਬਾਤ ਕੀਤੀ ਕਿ ਮੇਰਾ ਪਿਆਰ ਆ, ਦੋ ਢਾਈ ਸਾਲ ਪਹਿਲੇ ਮੈਂ ਵਿਆਹ
ਉਦਾਂ
ਨਾ ਕੁਛ
ਕਰਾਉਣਾ ਉਹਨਾਂ ਨਾਲ?
ਨਹੀਂ ਕਰਨੀ ਸੀ ਮੈਂ, ਜੇ ਕਰਨੀ ਹੁੰਦੀ ਮੈਂ ਪਹਿਲਾਂ ਇਹਨੇ ਰੋਕੇ ਮੰਗਣੀਆਂ
ਚਾਰ ਤਰੀਕ ਨੂੰ
ਨਹੀਂ,
ਪ੍ਰੀ ਵੈਡਿੰਗ ਕੁਛ ਵੀ
ਕੱਲੀ ਸੀ।
ਤੁਸੀਂ ਆਪਣੇ ਘਰਦਿਆਂ ਦੀ ਸਲਾਹ ਨਾਲ ਮੈਰਿਜ ਕਰਾ ਰਹੇ ਸੀਗੇ?
ਕੁਛ। ਹਾਂਜੀ ਹਾਂਜੀ, ਅਰੇਂਜ।
ਨਹੀਂ, ਵੈਸੇ ਸੰਦੀਪ ਕਹਿ ਰਹੇ ਸੀ ਤੁਹਾਡੇ ਨਾਲ ਵਿਆਹ ਕਰਾਉਣਾ ਵਿਆਹ ਤੋਂ ਪਹਿਲਾਂ ਤੁਹਾਡੇ।
ਜਿਹੜਾ ਜਿਹਦੇ ਘਰ ਦੇ ਬਾਹਰ ਤੁਸੀਂ ਹੁਣ ਆਏ ਹੋ?
ਪਹਿਲਾਂ ਜ਼ਿਆਦਾ ਨਹੀਂ ਸੀ, ਜਿੱਦਾਂ ਦਾ ਮੇਰੀ ਬੈਂਗਲ ਸਰਮਨੀ ਹੋਈ ਨਾ, ਸੱਤ ਦਿਨ ਦੀ ਦੇਖ ਲਓ ਰਿਕਾਰਡਿੰਗ ਜਾਂ ਹੋਟਲ ਦੀ ਕੁਝ ਵੀ ਹੈ, ਉਦੋਂ ਤੋਂ ਜ਼ਿਆਦਾ ਮਰੀ ਜਾਂਦਾ ਸੀ।
ਹੂੰ
ਤਿੰਨ ਤਰੀਕ ਨੂੰ ਵੀ ਜਾ ਕੇ ਹਲਦੀ ਤੇ ਟਾਈਮ ਰੋਇਆ, ਚਾਰ ਤਰੀਕ ਨੂੰ ਵੀ ਬਕਾਇਦਾ ਰੋਇਆ ਕਿ ਮੈਂ ਮੈਂ ਵਾਨੀ ਤੇਰਾ ਵਿਆਹ ਨਹੀਂ ਹੋਣ ਦੇਣਾ ਚਾਹੁੰਦਾ ਜੀ।
ਉਹਨਾਂ ਦੇ ਪਰਿਵਾਰ ਚ ਕਿਹਨੂੰ ਕਿਹਨੂੰ ਪਤਾ ਸੀ ਗੱਲਬਾਤ ਦਾ,
ਤੇ ਉਦੋਂ ਤੁਸੀਂ
ਕਿਹਨਾਂ ਦੇ?
ਉਹਨਾਂ ਦੇ ਲੜਕੇ ਦੇ ਪਰਿਵਾਰ 'ਚ?
ਤਾਂ ਦੱਸ ਦਈਏ, ਇੱਕ ਪਰਿਵਾਰਿਕ ਮਾਮਲਾ ਕਾਫੀ
ਇਹਦੇ ਬ੍ਰਦਰ ਨੂੰ ਪਤਾ ਸੀ, ਬੈਠਾ ਹੋਇਆ ਨਿਤੇਸ਼ ਕੁਮਾਰ, ਉਹਦੀ ਮੰਮੀ ਨੂੰ ਵੀ ਪਤਾ ਸੀ, ਪਾਪਾ ਦਾ ਨਹੀਂ
ਹੂੰ ਹੂੰ
ਵਿਆਹ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਤੇ ਤੁਸੀਂ ਆਪਣੇ ਘਰਦਿਆਂ ਨੂੰ ਨੀ ਦੱਸਿਆ ਕਿ ਮੁੰਡਾ ਮੈਨੂੰ ਇੱਦਾਂ ਇੱਦਾਂ ਕਹਿੰਦਾ ਪਿਆ ਕਿ ਮੇਰੇ ਨਾਲ ਵਿਆਹ ਕਰਾ ਲਾ ਬੈਂਗਲ?
ਮੈਨੂੰ ਪਤਾ। ਹਾਂਜੀ ਹਾਂਜੀ, ਐਵੇਂ ਝੂਠ ਨਹੀਂ ਮਾਰਦੀ, ਮੈਂ ਆਪਣੇ
ਹੂੰ
ਕਿਸੇ ਸਾਨੂੰ ਕਿਸੇ ਦਾ
ਘਰੇ ਨਹੀਂ ਦੱਸਿਆ। ਜੇ ਦੱਸਣਾ ਹੁੰਦਾ ਤਾਂ ਮੈਂ ਨਹੀਂ, ਜੇ ਹੁਣ ਖੜੀ ਆ ਮੈਂ ਉਦੋਂ ਹੀ ਮੁੱਕਰ ਜਾਂਦੀ, ਲਾਵਾਂ ਤੇ ਉੱਠ ਜਾਂਦੀ।
ਹੂੰ
ਹੂੰ ਪਰ ਤੁਸੀਂ ਦੇਖੋ, ਤੁਹਾਡੇ ਹੱਥਾਂ ਦੇ ਵਿੱਚ ਮਹਿੰਦੀ ਲੱਗੀ ਹੋਈ ਹੈ। ਇਹ ਮਹਿੰਦੀ ਤੁਸੀਂ ਲਾਈ, ਕਿਸੇ ਦੇ ਨਾਮ ਦੀ
ਚੂੜਾ
ਕੀ ਕਹਿੰਦੇ ਤੁਸੀਂ ਮਾਤਾ ਜੀ?
ਮਹਿੰਦੀ ਲਾਈ, ਅੱਜ ਉਸ
ਚੂੜਾ ਵੀ ਹੁਣ ਲਾਇਆ ਵਾ,
ਨਾਮ ਲਿਖਿਆ ਹੀ ਨਹੀਂ, ਨਾਮ ਹੀ
ਅੱਛਾ, ਚੂੜਾ ਵੀ ਹੁਣ ਲਾਇਆ।
ਚੂੜਾ
ਲਿਖਣ ਦਿੱਤਾ।
ਨਹੀਂ ਨਹੀਂ ਉਸ ਬੰਦੇ ਨੂੰ ਤੁਸੀਂ ਹਾਸਿਲ ਨਹੀਂ ਹੋਏ ਅੱਜ,
ਚੂੜਾ ਵੀ ਉਦਾਂ ਹੀ ਪਾਇਆ, ਕੰਗਣਾ ਵੀ ਉਦਾਂ ਹੀ, ਪੂਰਾ ਸਾਰਾ ਕੁਛ,
ਹਾਂਜੀ,
ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ ਜਾਂ ਜਿੰਨਾ ਅਰੇਂਜ ਮੈਰਿਜ ਹੋਈ ਸੀ ਤੁਹਾਡੀ ਤੁਸੀਂ, ਪਰ ਉਹ ਬੰਦੇ ਉਹਦੀ ਵੀ ਕਈ ਜਿਹੜੀਆਂ ਉਹ ਪਿਆ ਹੋਊਗਾ ਅੱਗੋਂ ਦੀ ਫਿਊਚਰ ਤੁਹਾਡੇ ਨਾਲ ਸੋਚਿਆ ਹੋਊਗਾ, ਉਹਦੇ ਤੇ ਕੀ ਬੀਤਦੀ ਹੋਊਗੀ ਇਸ ਸਮੇਂ?
ਬਹੁਤ ਉਹਦੇ ਤੇ ਕਿ ਉਹਦਾ ਤਾਂ ਕੁੱਟ-ਕੁੱਟ ਕੇ ਰੋਂਦਾ ਪਿਆ ਸੀ ਕਿ ਮੇਰੇ ਨਾਲ ਹੋ ਕੇ ਆ। ਉਹਨਾਂ ਨੇ ਵੀ ਆਪਣਾ ਪਿੱਛਾ ਛੜਾਇਆ ਕਿ ਬਸ ਜੇ ਨਿਬੜਦਾ ਨਿਬੇੜ, ਜੇ ਚਾਰ ਦਿਨ ਅਸੀਂ ਰੱਖ ਲਈ ਸਾਡੇ ਤੇ ਕੇਸ ਪੈ ਜਾਣਾ।
ਕਿਉਂਕਿ ਉਹਦੀ ਮੰਮਾ ਦੀ ਵੀ ਤਬੀਅਤ ਠੀਕ ਨਹੀਂ ਰਹਿੰਦੀ ਸੀ।
ਤਬੀਅਤ ਜ਼ਿਆਦਾ ਖਰਾਬ ਸੀ, ਸ਼ੂਗਰ ਦੇ ਪੇਸ਼ੈਂਟ ਸੀ, ਉਹਨਾਂ ਨੇ ਸਵੇਰੇ ਨਿਬੇੜਨ ਦੀ ਕੀਤੀ। ਚਲੋ ਮੰਨ ਲਓ ਮੇਰੀ ਗਲਤੀ, ਮੈਂ ਸਾਰੀ ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ। ਜਦੋਂ ਮੁੰਡਾ ਫੋਨ ਕਰਕੇ ਕਹੀ ਜਾਂਦਾ ਮੈਂ ਸਾਂਭ ਲਊ, ਹਟਦਾ ਹੀ ਨਹੀਂ ਪਿਆ ਸੀ।
ਕਰਨੋਂ ਹੀ ਨਹੀਂ ਹਟਦਾ।
ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ ਆਈ ਜਾਂਦੇ ਆਈ ਜਾਂਦੇ, ਤੇ ਫਿਰ ਕੀ ਕਰਦੇ?
ਹੂੰ
ਨਾਲੇ ਉਹ ਬਕਾਇਦਾ ਕਹਿੰਦੇ ਮੈਂ ਸਾਂਭ, ਫਿਰ ਘਰ ਦੇ ਕਹਿੰਦੇ ਅਸੀਂ ਘਰੇ ਨਹੀਂ ਲੈ ਕੇ ਆਣੇ। ਕਹਿੰਦਾ ਨਹੀਂ, ਤੁਸੀਂ ਡੀਏਵੀ ਹਾਲਟ ਜਾਂ ਪਲਟਨ ਪਾਰਕ ਉਤਾਰ ਦਿਓ।
ਲੈ ਜਾਓ, ਮੈਂ ਲੈ ਜਾਊਂਗਾ ਮਾਤਾ, ਮੈਂ ਰੱਖੂੰਗਾ।
ਫਿਰ ਚੱਕਰ ਨਹੀਂ, ਡਰਦਾ ਆਂਦਾ ਨਹੀਂ ਸੀ ਕਿ ਕੁੱਟ ਪੈਣੀ ਹੈ। ਫਿਰ ਇਹਨਾਂ ਦੇ ਗਲੀ ਦੇ ਬਾਹਰ, ਇੱਥੇ ਬਾਹਰ ਬਿਊਟੀ ਪਾਰਲਰ ਤੇ ਮੈਨੂੰ ਉਤਾਰਤਾ। ਇਹਦਾ ਬ੍ਰਦਰ ਮੈਨੂੰ ਲੈ ਗਿਆ ਕਿ ਅਸੀਂ ਤੈਨੂੰ ਸਾਂਭਾਂਗੇ ਤੇਰੇ ਘਰ।
ਦਾ ਕੀ ਕਹਿਣਾ?
ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਅਸੀਂ ਗੁਰੂ ਨਾਨਕ ਨਗਰ ਨਾਗਰਾ।
ਗੁਰੂ ਨਾਨਕ।
ਹਾਂਜੀ
ਤੇ ਜਿਹੜਾ ਲੜਕਾ ਇੱਥੇ ਅਹ, ਇੱਥੇ ਰਹਿੰਦੇ?
ਹਾਂਜੀ ਹਾਂਜੀ, ਆਹ ਵਾਲਾ ਘਰ ਸਾਹਮਣੇ ਉਹਨਾਂ ਦਾ।
ਠੀਕ ਹੈ। ਤੇ ਤੁਸੀਂ ਇਸ ਬਾਬਤ ਕੋਈ ਕੰਪਲੇਂਟ ਵੀ ਦਿੱਤੀ ਪੁਲਿਸ ਨੂੰ ਕੋਈ?
ਹਾਂਜੀ ਹਾਂਜੀ, ਕੰਪਲੇਂਟ ਦਿੱਤੀ ਮੈਂ ਪੁਲਿਸ ਨੂੰ, ਪਰ ਮੁੰਡਾ ਮੇਰੇ ਤੱਕ ਹਜੇ ਤੱਕ ਹਾਜ਼ਰ ਨਹੀਂ ਹੋ ਰਿਹਾ, ਨਾ ਮਾਂ ਪਿਓ ਹਾਜ਼ਰ।
ਕਿਹੜੇ ਕਿੰਨੇ ਦਿਨ ਪਹਿਲਾਂ ਕੰਪਲੇਂਟ ਦਿੱਤੀ ਸੀ?
ਅਸੀਂ ਮੈਂ ਦਿੱਤੀ ਹੈ ਕੰਪਲੇਂਟ ਸੱਤ ਤਰੀਕ ਨੂੰ, ਸੱਤ ਤਰੀਕ
ਸੱਤ ਤਰੀਕ ਦੀ ਆ।
ਸੱਤ ਤਰੀਕ ਨੂੰ।
ਨੂੰ ਇੱਕ ਨੰਬਰ ਡਿਵੀਜ਼ਨ 'ਚ।
ਕਿਹੜੇ ਥਾਣੇ ਰਜਿਸਟਰਡ ਹੋਈ ਕੰਪਲੇਂਟ?
ਹੁਣ ਜਦੋਂ ਤੁਸੀਂ ਘਰ ਆਏ, ਘਰ ਤਾਲਾ ਲੱਗਾ ਸੀਗਾ ਜਾਂ ਕੋਈ
ਇੱਕ ਨੰਬਰ ਡਿਵੀਜ਼ਨ।
ਹਾਂਜੀ ਹਾਂਜੀ, ਪੁਲਿਸ ਤਿੰਨ ਵਜੇ
ਸੀਗਾ?
ਪਹਿਲੇ ਪੁਲਿਸ ਵੀ ਨਾਲ ਆਈ ਆ, ਪੁਲਿਸ ਵੀ ਨਾਲ ਆਈ
ਤੱਕ ਹੈਗੀ ਪੁਲਿਸ ਨਾਲ ਸੀ, ਕਿਰਨ ਮੈਡਮ ਸੀ ਨਾਲ, ਜੋ ਵੀ ਸਾਰੇ ਜਣੇ ਸੀ, ਤੇ ਹੈ ਹੀ ਨਹੀਂ ਉਹ। ਐਸਐਚਓ ਨੇ ਖੁਦ ਕਿਹਾ ਕਿ ਚੱਕ ਕੇ ਲਿਆਓ
ਹਾਂਜੀ ਭਾਜੀ।
ਹੂੰ ਹੂੰ ਹੂੰ
ਘਰੋਂ, ਕਿਉਂਕਿ ਮੇਰੇ ਉਹਦੇ ਨਾਲ ਰਿਲੇਸ਼ਨਸ਼ਿਪ ਸੀ ਜਾਂ ਕੁਛ ਵੀ ਆ।
ਹੈਲੋ,
ਹੂੰ
ਹੋਟਲ 'ਚ ਵੀ ਜਿੱਥੇ ਮੇਰੀ ਐਂਟਰੀ ਹੋਈ ਹੋਈ ਸੀ, ਸਕਾਈ ਵਗੈਰਾ ਗੈਸਟ ਹਾਊਸ, ਉੱਥੇ ਵੀ ਗਏ ਸੀ ਸਾਰੇ।
ਹਾਂਜੀ, ਦਫ਼ਤਰ ਬਹਿ ਕੇ ਗਿਆ ਮੈਂ, ਤੁਸੀਂ ਚਲੇ ਗਏ ਸੀਗੇ।
ਅੱਛਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ।
ਉਹ ਮੁੰਡੇ ਨਾਲ ਜਿਹੜੀ ਐਂਟਰੀ ਹੋਈ ਸੀ ਤੁਹਾਡੀ ਆਈਡੀ ਪ੍ਰੂਫ ਨਾਲ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੀ, ਕਹਿੰਦੇ ਕਰਕੇ ਮੇਰਾ ਘਰ ਉੱਜੜਿਆ। ਮੈਂ ਨਹੀਂ ਕਹਿੰਦੀ ਕੁਛ ਕਟਾਪਾ ਚੜੇ ਜਾਂ ਮੈਨੂੰ ਜਿੱਦਾਂ ਮੇਰੇ ਮੈਂ
ਦੱਸੋ ਕਿੱਥੇ ਆਣਾ,
ਵੀ ਮੇਰਾ ਵਿਆਹ- ਮੈਨੂੰ ਰੱਖਣ, ਮੇਰਾ ਵਿਆਹ ਕਰਨ।
ਉਧਰੋਂ ਹੋਏ ਜਾਂ ਮੈਨੂੰ ਰੱਖਣ, ਜਿੱਦਾਂ ਮਰਜ਼ੀ ਰੱਖਣ, ਨਹੀਂ ਤਾਂ ਮੇਰੇ ਪੱਲੇ ਤਾਂ ਕੁਛ ਨਹੀਂ, ਕਿਉਂਕਿ ਮੈਂ ਉਧਰੋਂ ਵੀ ਛੁੱਟ ਗਈ ਹਾਂ, ਇੱਧਰੋਂ ਵੀ ਛੁੱਟ ਗਈ ਹਾਂ।
ਕਿੱਥੇ ਆਵਾਂ, ਕਿੱਥੇ ਆਵਾਂ ਦੱਸੋ।
ਨਾ ਮੇਰਾ ਕਿਤੇ ਹੋਰ ਵਿਆਹ ਹੋਣਾ ਤੇ ਨਾ ਮੈਂ ਕਰਾਉਣਾ। ਜੇ ਮੇਰਾ ਇਹਦੇ ਨਾਲ ਰਿਲੇਸ਼ਨਸ਼ਿਪ ਸਟਰੋਂਗ ਹੈ, ਇਹਨੇ ਕਿਹਾ ਹੈ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ, ਨਹੀਂ ਤਾਂ ਮੈਂ ਕੁਛ ਖਾ ਖੂ ਕੇ ਮਰ ਜਾਣਾ।
ਆ ਗਿਆ, ਆ ਗਿਆ। ਹਾਂ ਹਾਂਜੀ,
ਲਾਸਟ ਆਪਸ਼ਨ ਤਾਂ ਮੇਰੇ ਕੋਲ ਇਹੀ ਹੈ।
ਚਲੋ ਕੁਝ ਖਾਣ ਮਰਨ ਦੇ ਨਾਲ ਕੋਈ ਹੱਲ ਥੋੜਾ ਹੈਗਾ, ਜੇ ਮਰ
ਕੋਈ ਹੱਲ ਨਹੀਂ ਹੁੰਦਾ ਮੈਡਮ ਇਸ ਚੀਜ਼ ਦਾ।
ਮੈਡਮ, ਖਬਰ ਤੁਸੀਂ ਆਪਣੀ ਮਰਜ਼ੀ ਨਾਲ ਹੀ ਕਰਵਾ ਰਹੇ ਹੋ ਨਾ ਸਾਰੀ
ਜੂਗੇ ਕੋਈ ਹੱਲ ਥੋੜਾ ਹੋਏਗਾ।
ਹਾਂਜੀ, ਆਪਣੀ ਮਰਜ਼ੀ
ਖਬਰ ਤੁਸੀਂ ਆਪਣੀ ਮਰਜ਼ੀ ਨਾਲ?
ਨਾ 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 ਨਾ।
ਨਾਲ ਕਰਾ ਰਹੀ ਮੈਂ, ਕਿਉਂ ਆਪਣੀ ਬੇਇੱਜ਼ਤੀ ਕਰਾਉਂਦੀ? ਨਹੀਂ ਤਾਂ ਆਪਣਾ ਮੂੰਹ ਕਵਰ ਕਰ ਲੈਂਦੀ।
ਹੂੰ।
ਮੈਂ ਆਪ ਆਈ ਹਾਂ ਮੈਂ, ਕਿਉਂਕਿ ਮੇਰੇ ਪਿੱਛੇ ਕੋਈ ਨਹੀਂ ਹੈ। ਇਹਨਾਂ ਨੂੰ ਤਾਂ ਫਿਰ ਮੇਰੇ ਥਾਣੇਦਾਰ ਨੂੰ ਬੁਲਾਉਣਾ ਸੀ, ਕੁੜੀ ਡੇਢ ਵਜੇ ਤੱਕ ਥਾਣੇ ਬੈਠੀ ਵੀ ਲੈ ਕੇ ਜਾਓ।
ਹੂੰ।
ਉਹਦਾ ਬ੍ਰਦਰ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ। ਫਿਰ ਲੀਡਰ ਤੇ ਕਿਉਂ ਆਇਆ ਸੀ ਜੇ ਹੁਣ ਤੂੰ ਲੈ ਕੇ ਨਹੀਂ ਜਾਣੀ?
ਤੁਹਾਨੂੰ ਦੇਖ ਸਕਦੇ ਹੋ ਕਿ
ਕੀ ਮਾਤਾ ਜੀ ਮੰਗ ਕੀ ਕਹਿੰਦੇ ਐਂਟਰ ਪ੍ਰਸ਼ਾਸਨ ਨੂੰ ਤੁਸੀਂ ਹੁਣ?
ਮੰਗ ਤਾਂ ਸਾਡੀ ਇਹੀ ਹੈ ਕਿ ਸਾਡੀ ਕੁੜੀ ਦਾ ਘਰ ਵਸ ਜੇ, ਹੋਰ ਸਾਡੀ ਕੋਈ ਮੰਗ ਨਹੀਂ।
ਕਿ ਮੁੰਡੇ ਦਾ ਸੰਦੀਪ ਕੁਮਾਰ, ਇਸੇ ਨਾਲ ਵਿਆਹ ਮੈਂ
ਮਤਲਬ ਤੁਸੀਂ ਇਸੇ ਲੜਕੇ ਨਾਲ ਚਾਹੁੰਦੇ ਹੋ ਵਿਆਹ ਹੋਵੇ?
ਹਾਂਜੀ, ਇਸੇ ਲੜਕੇ ਨਾਲ ਹੀ।
ਸੰਦੀਪ ਕੁਮਾਰ ਨਾਲ।
ਤੇ ਹੁਣ ਇਹ ਕੀ ਕਹਿੰਦੇ ਕਿ ਵਿਆਹ ਨਹੀਂ ਮਤਲਬ ਕਰਵਾਉਣਾ ਚਾਹੁੰਦੇ ਆ?
ਇਹਨਾਂ ਦਾ ਮਤਲਬ ਫਿਰ ਇਹੀ ਹੈ, ਜਦੋਂ ਮੁੰਡੇ ਦਾ ਸਾਹਮਣਾ ਹੀ ਨਹੀਂ ਹੋ ਰਿਹਾ ਸਾਡਾ ਸਾਹਮਣਾ
ਇਹੀ ਹੈ, ਇਹ ਭੱਜਦੇ ਪਏ ਹੁਣ।
ਨਹੀਂ ਚਲੋ ਲੜਕੇ ਨਾਲ ਨਹੀਂ ਹੋ ਰਿਹਾ, ਉਹਨਾਂ ਦੀ ਫੈਮਿਲੀ ਨੂੰ ਕੋਈ ਵੀ ਨਹੀਂ, ਫੈਮਿਲੀ ਨਾਲ ਵੀ ਕੋਈ ਮੈਂਬਰ ਨਹੀਂ ਪਹੁੰਚਿਆ ਥਾਣੇ ਜਾਂ ਕੁਛ?
ਤਾਂ ਕਿਸੇ ਨਾਲ ਵੀ ਨਹੀਂ ਹੋਇਆ ਕੋਈ ਕੰਮ ਨਾ ਸਾਡਾ ਨਾ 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 ਮੇਰੇ
ਤੇ ਫਿਰ ਜੇ ਉਹਨੇ ਵਿਆਹ ਹੀ ਨਹੀਂ ਕਰਾਉਣਾ ਸੀ, ਫਿਰ ਇਧਰੋਂ ਕਿਉਂ ਤੜਾਇਆ ਤੁਹਾਡਾ?
ਇਹੀ ਤਾਂ ਚੀਜ਼ ਆ, ਇਹੀ ਤਾਂ ਚੀਜ਼ ਆ।
ਇੱਧਰ ਕਿਉਂ ਤੜਾਇਆ? ਮੈਂ ਇਹੀ ਕਹਿਣਾ ਚਾਹੁੰਦੀ ਵੀ ਇਹਨੇ ਮੈਂ ਉਹਨਾਂ ਦੇ ਹੱਥ ਪੈਰ ਜੋੜ ਲੈਂਦੀ, ਮੇਰੇ ਕੋਲ ਗਲਤੀ ਹੋਰ ਛਿੱਤਰ ਮਾਰ ਕਰ ਲੈਂਦੀ, ਪਰ ਉਹ
ਅਸੀਂ ਤਾਂ ਸਾਰੇ ਕਹਿੰਦੇ, ਸਾਰੀ ਫੈਮਿਲੀ,
ਹੂੰ
ਕਹਿੰਦਾ ਮੈਂ ਤੇਰੇ ਨਾਲ ਵਿਆਹ ਹੀ ਕਰਾਉਣਾ, ਵਾਨੀ ਆ ਜਾ, ਤੈਨੂੰ ਮੈਂ ਸਾਂਭ ਲਊ। ਮੇਰੀ ਬਕਾਇਦਾ ਮੇਰੀ ਭਰਜਾ ਭਾਬੀ ਵਿਸ਼ਾਲੀ ਨੂੰ ਫੋਨ ਗਿਆ, ਸਾਰੇ ਫੋਨ ਆਉਂਦੇ ਪਏ ਹੁੰਦੀ ਪਈ।
ਕਿਉਂਕਿ ਛੇ ਸਾਢੇ ਛੇ ਤੱਕ ਤੁਸੀਂ ਮੇਰਾ ਵੀ ਮੋਬਾਈਲ ਚੈੱਕ ਕਰ ਸਕਦੇ ਕਿ ਮੁੰਡੇ ਸਾਡੀ ਗੱਲ ਹੁੰਦੀ ਰਹੀ ਹੈ।
ਹੂੰ
ਫਿਰ ਇਹਦਾ ਬ੍ਰਦਰ ਮੈਨੂੰ ਲੈ ਗਿਆ ਉੱਥੇ, ਕੁੱਟ ਕਟਾਪਾ ਕੀਤਾ। ਫਿਰ ਮਤਲਬ ਇਹਨੂੰ ਸੰਦੀਪ ਨੂੰ ਫੋਨ ਮੇਰੀ ਮੰਮੀ ਨੇ ਕੀਤਾ ਜਿਵੇਂ ਕਿ ਵਾਨੀ ਤੁਹਾਨੂੰ ਮਿਲ ਗਈ, ਇਹਦਾ ਭਰਾ ਟੁੱਟ ਕੇ ਪੈ ਗਿਆ, ਤੁਸੀਂ ਕੱਢਤੀ ਹੈ, ਛੱਡਤੀ, ਅਸੀਂ ਚੱਕ ਲਈ, ਹੁਣ ਅਸੀਂ ਜੋ ਮਰਜ਼ੀ ਕਰੀਏ, ਤੁਸੀਂ ਕਿਉਂ ਫੋਨ ਕਰਦੇ ਪਏ ਹੋ? ਇਹਦੇ ਬ੍ਰਦਰ ਨੇ ਇਹ ਗੱਲ ਕਹੀ ਫੋਨ ਤੇ। ਇਹਦਾ ਬ੍ਰਦਰ ਹੀ ਲੈ ਕੇ ਗਿਆ ਬ੍ਰਦਰ।
ਹੂੰ ਪਰ ਇੱਕ ਚੀਜ਼ ਹੈ, ਕੋਈ ਵੀ ਕੁੜੀ ਹੈ, ਉਹਦਾ ਜੇ ਘਰ ਸਹੀ ਜਗ੍ਹਾ ਵਸ ਰਿਹਾ ਤੇ ਫਿਰ ਤੋੜਨਾ ਵੀ ਨਹੀਂ ਨਾ ਚਾਹੀਦਾ।
ਹਾਂਜੀ ਹਾਂਜੀ।
ਕਿ ਇੱਕ ਹੁਣ ਤੁਹਾਡਾ ਘਰ ਵਸਦਾ ਪਿਆ ਸੀ, ਵਸਦਾ ਵਸਾਇਆ ਘਰ ਤੁਹਾਡਾ ਤੇ ਰਹਿ ਗਿਆ।
ਬਹੁਤ ਖਰਾਬ।
ਤੁਸੀਂ ਅੱਜ ਸ਼ਾਇਦ ਕੈਮਰੇ ਅੱਗੇ ਵੀ ਨਾ ਆਂਦੇ,
ਨਹੀਂ ਨਹੀਂ,
ਨਾ
ਤਾਂ ਇੱਥੇ ਨਾ ਆਂਦੇ,
ਬਹੁਤ
ਆਂਦੇ, ਨਾ ਆਂਦੇ। ਮੈਂ ਕਿਹੜਾ ਸਰ, ਮੈਂ ਕਿਹੜਾ ਅੱਠ
ਕੈਮਰੇ ਅੱਗੇ ਵੀ ਨਾ ਥਾਣੇ ਜਾਂਦੇ।
ਬਹੁਤ ਵਧੀਆ ਫੈਮਿਲੀ, ਬਹੁਤ ਵਧੀਆ।
ਜਾਂ ਦਸ ਫੇਲ ਆ, ਮੈਂ ਗ੍ਰੈਜੂਏਟ ਆ, ਬੀਕਾਮ ਕੀਤੀ ਹੋਈ ਹੈ, ਮੈਂ ਪੜ੍ਹੀ ਲਿਖੀ ਆ, ਸਭ ਕੁਛ ਆ।
ਹੂੰ
ਬਸ ਇਹਦੀ ਵਜ੍ਹਾ ਨਾਲ ਹੀ, ਮੁੰਡੇ ਦੀ ਵਜ੍ਹਾ ਨਾਲ ਹੀ।
ਮੇਰੀ ਵਜ੍ਹਾ ਮੇਰੇ ਪਾਪਾ ਨੇ ਮੇਰੇ ਰੇਲਵੇ 'ਚ ਮੇਰੇ ਪਾਪਾ ਪੰਜ ਸੱਤ ਲੱਖ ਰੁਪਏ ਮੇਰੇ ਵਿਆਹ ਤੇ ਲਾਇਆ।
ਹੂੰ
ਜੇ ਚਲੋ ਮੇਰੀ ਗੱਲ ਸੀ, ਹੋਰ ਵਿੱਚ ਐਂਡ ਤੇ ਵੀ ਮੈਂ ਹੁੰਦੀ ਵੀ ਮੁੰਡੇ ਨੇ ਮੁੰਡੇ ਨੇ ਘਰ ਖਰਾਬ ਕੀਤਾ ਨੇ, ਮੈਂ ਕਹਿ ਨਾ ਦਿੰਦੀ ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੈਂ ਜਿੱਦ ਨਾ ਪੈ ਜਾਂਦੀ।
ਚਾਰ ਤਰੀਕ ਨੂੰ ਇੱਕ
ਤੇ ਉੱਥੇ ਉਸ ਲੜਕੇ ਨਾਲ ਤੁਸੀਂ ਮਤਲਬ ਇੱਕ ਦਿਨ ਉੱਥੇ ਉਹਨਾਂ ਕੋਲੇ ਕਿ ਦੋ ਦਿਨ?
ਹੂੰ ਇੱਕ ਦਿਨ ਬਸ, ਰਾਤ ਹੀ ਦਸ ਵਜੇ
ਇੱਕ ਰਾਤ ਹੀ ਬਾਰਾਂ
ਇੱਕ ਰਾਤ ਹੀ, ਉਸ
ਪਹੁੰਚੀ ਹਾਂ।
ਬਾਰਾਂ
ਰਾਤ ਹੀ ਤੁਹਾਨੂੰ ਫੋਨ ਆਣੇ ਸ਼ੁਰੂ ਹੋ ਗਏ?
ਹਾਂਜੀ ਹਾਂਜੀ, ਦਸ ਵਜੇ, ਸੱਤ ਸੱਤ ਵਜੇ, ਹਾਂਜੀ, ਸੱਤ ਵਜੇ ਨਿਬੜ ਗਿਆ ਸਾਰਾ, ਨੌ ਵਜੇ ਕਚਹਿਰੀਆਂ 'ਚ ਲੱਗਾ
ਰਾਤੀ ਬਾਰਾਂ ਵਜੇ ਪਹੁੰਚੇ ਤੇ ਸਵੇਰੇ ਇਹ ਜਾ ਕੇ ਤਲਾਕ ਹੋ ਗਿਆ ਜੀ।
ਸੱਤ ਅੱਠ ਵਜੇ, ਨੌ ਵਜੇ ਘਰੇ ਪਹੁੰਚੇ ਹੋਣੇ ਰਾਤ ਨੂੰ,
ਹੋਇਆ,
ਹੂੰ
ਨੌ ਵਜੇ ਪਹੁੰਚੀ ਹਾਂ।
ਨੌ ਵਜੇ ਪਹੁੰਚੇ ਹੋਣੇ। ਉਸ ਤੋਂ ਬਾਅਦ ਚਲੋ ਇਹਨਾਂ ਨੇ ਜੋ ਵੀ ਵਿਹਾਰ ਮਾੜਾ, ਉਸ ਤੋਂ ਬਾਅਦ ਇਹ ਇਹ ਸੋ ਗਈ, ਇਹਦੀਆਂ ਅੱਖਾਂ ਨਹੀਂ ਠੀਕ ਸੀਗੀਆਂ। ਉਸ ਤੋਂ ਬਾਅਦ ਉਹ ਉਹ ਇਹ ਸੌਂ ਗਈ ਤਾਂ ਪ੍ਰਾਹੁਣੇ ਨੇ ਮੈਸੇਜ ਵਗੈਰਾ ਦੇਖ ਲਏ।
ਹੂੰ ਹੂੰ
ਉੱਥੇ ਸਵੇਰ ਨੂੰ ਉਹਨਾਂ ਨੇ ਸੱਤ ਵਜੇ ਸਾਨੂੰ ਬੁਲਾ ਲਿਆ, ਸੱਤ ਵਜੇ ਪਹੁੰਚ ਗਏ ਹਾਂ। ਸਾਨੂੰ ਉੱਥੇ ਜਾ ਕੇ ਸਭ ਕੁਝ ਪਤਾ ਲੱਗਾ ਕਿ ਕੀ ਕਿੱਸਾ, ਕੀ ਕਿੱਸਾ ਨਹੀਂ।
ਪਹਿਲਾਂ ਕੋਈ ਗੱਲ ਦਾ ਨਹੀਂ
ਫਿਰ
ਪਹਿਲਾਂ ਕੋਈ
ਪਹਿਲਾਂ ਤੁਹਾਨੂੰ ਨਹੀਂ ਪਤਾ ਸੀ।
ਚਲੋ ਠੀਕ ਕਰਤੇ ਉਹ ਫੋਨ ਮੇਰਾ ਬਲੌਕ ਮਾਰ ਸਕਦਾ ਸੀ, ਇਹਦਾ ਵਿਆਹ ਹੋ ਗਿਆ, ਮੈਂ ਕਿਉਂ ਫਸਾਂ।
ਸਾਨੂੰ ਵੀ
ਉਹ ਠੋਕ ਕੇ ਕਹਿੰਦਾ ਵੀ ਅਸੀਂ ਵਾਨੀ ਤੂੰ ਆ ਜਾ, ਮੈਂ ਤੈਨੂੰ ਸਾਂਭ ਲੂੰਗਾ, ਸਟਾਮ ਲਿਖ ਪੱਕਾ
ਫਿਰ ਹਾਂ, ਉਹ ਤਾਂ ਚਲੋ ਮੈਸੇਜ
ਫਿਰ ਹੁਣ ਕੀ ਗੱਲ ਇੰਨੀ ਹੋ ਗਈ ਫਿਰ?
ਸਟਾਮ। ਪਤਾ ਨਹੀਂ ਹੁਣ ਕੀ ਹੋ ਗਿਆ, ਘਰ ਦੇ ਨਹੀਂ
ਹੁਣ ਇਹਦੇ ਘਰ ਦੇ ਨਹੀਂ ਮੰਨਦੇ ਹੋਣਗੇ,
ਇਹ ਤੁਹਾਨੂੰ ਕੀ ਲੱਗਦਾ ਕਿ ਦਬਾਅ ਆ ਕਿਸੇ ਦਾ ਉਹਨਾਂ ਦੇ
ਮੰਨਦੇ ਪਏ ਕਿ ਮੁੰਡੇ ਤੇ ਪ੍ਰੈਸ਼ਰ
ਉਹਦਾ
ਉੱਤੇ
ਦਬਾਅ ਆ, ਮੁੰਡੇ ਦਾ
ਦਬਾਅ ਹਾਂ
ਜਾਂ ਉਹ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਹੋ ਗਏ ਆ?
ਦਬਾਅ ਵਾ ਘਰਦਿਆਂ ਹਾਂ, ਇੱਧਰ ਉੱਧਰ ਨਹੀਂ ਹੋਇਆ, ਉਹਨ- ਇਹਦਾ ਦਬਾਅ ਆ,
ਹਾਂ ਨਹੀਂ ਨਹੀਂ, ਉਹਦੇ ਘਰਦਿਆਂ ਨੇ ਦਬਾਇਆ ਹੋਇਆ।
ਪਰ ਗੱਲ ਨਹੀਂ ਸਮਝੇ, ਫਿਰ ਜੇ ਇਦਾਂ ਦਬਾਅ ਸੀ, ਫਿਰ ਤੁਹਾਨੂੰ ਦਬਾਅ ਨਹੀਂ ਨਾ ਪਾਉਣਾ ਚਾਹੀਦਾ ਸੀ,
ਘਰਦਿਆਂ ਦਾ ਦਬਾਅ ਆ, ਕਹਿੰਦੇ ਮੈਨੂੰ ਨਹੀਂ ਪਾਉਣਾ ਚਾਹੀਦਾ। ਉਹੀ ਤਾਂ
ਉਹੀ ਤਾਂ ਸੋਚੋ ਨਾ,
ਕਿਉਂਕਿ
ਮੈਂ ਕਹਿੰਦੀ, ਮੈਨੂੰ ਕਹਿੰਦਾ
ਇਹੀ ਤਾਂ
ਜੇ ਜੇ ਦਬਾਅ ਸੀ ਤਾਂ ਤੁਹਾਡਾ ਘਰ ਇੱਕ ਪਾਸੋਂ ਤੇ ਖਰਾਬ ਹੋ ਗਿਆ,
ਹੋ ਗਿਆ
ਪੱਟ ਤਾਂ
ਫਿਰ ਰਹਿਣਾ ਤੇ ਤੁਹਾਡਾ ਲੜਕੇ ਨੇ ਹੀ ਹੈ।
ਮੇਰਾ ਤਾਂ ਘਰ।
ਹੁਣ ਉਹ ਕਿਸ ਦਬਾਅ ਹੇਠ ਤੁਹਾਨੂੰ ਮਨਾ ਕਰ ਰਿਹਾ?
ਹਾਂਜੀ ਹਾਂਜੀ।
ਪਤਾ ਨਹੀਂ ਤਾਂ ਹੁਣ
ਉਹਦੇ ਘਰ ਦੇ ਕਹਿੰਦਾ ਮੇਰਾ ਭਰਾ ਨਹੀਂ ਮੰਨਦਾ, ਮੇਰੀ ਦੀਦੀ ਨਹੀਂ ਮੰਨਦੀ, ਇਹ ਉਹ ਕੁਛ ਵੀ ਆ ਕਿ ਅਸੀਂ
ਮੈਡਮ ਜੀ, ਉਹਦੇ ਘਰ ਦੇ ਨਹੀਂ ਹੁੰਦੀ ਮੰਨਦੇ, ਤੁਸੀਂ ਮੰਨ ਕੇ ਤੇ ਪੂਰਾ ਆਪਣਾ ਘਰ ਜ਼ਿੰਦਗੀ ਲਾਈਫ ਖਰਾਬ ਕਰ ਲਈ ਉਹਦੇ ਮਗਰ।
ਮੈਂ ਇਕੱਲੀ ਨਹੀਂ ਆਈ ਨਾ, ਫਿਰ ਉਹਨੇ ਫੋਨ ਕੀਤੇ ਮੇਰੀ ਮੰਮੀ ਪਾਪਾ ਦੇ ਸਿਰ ਤੇ ਆਈ ਆ, ਭਰਜਾਈ ਨੂੰ ਲੈ ਕੇ।
ਇਹੀ ਤਾਂ ਚੱਕ ਪੂਰੀ ਫੈਮਿਲੀ ਅਸੀਂ ਲੈ ਕੇ ਆਏ ਆ, ਸਾਰੀ ਪੂਰੀ ਫੈਮਿਲੀ ਨੂੰ ਇਹਨੇ ਫੋਨ ਕੀਤੇ ਆ।
ਜੇ ਮੈਂ ਦੌੜ ਕੇ ਆ ਜਾਂਦੀ,
ਮੇਰੀ ਨੂੰਹ ਨਾਲ ਵੀ ਗੱਲ ਹੋਈ ਆ,
ਹੂੰ।
ਚਾਰ ਤਰੀਕ ਨੂੰ ਸ਼ਗਨ ਲਾਣ ਗਏ ਸੀ ਸੁਲਤਾਨਪੁਰ, ਮੈਂ ਇਕੱਲੀ ਸੀ ਘਰੇ, ਕੰਮ ਵਾਲੀ ਸੀ, ਦੌੜ ਕੇ ਆਉਂਦੇ ਨਾਲ ਮੈਂ ਭੱਜ ਜਾਂਦੀ।
ਉਦੋਂ ਨਹੀਂ ਭੱਜ ਸਕਦੀ ਸੀ।
ਉਦੋਂ ਮੇਰੇ ਨਾਲ ਮੇਰੇ ਆ ਕਹਿੰਦੇ ਨਾ ਨੇਲਸ ਨੇਲ ਆਰਟ ਕਰਵਾਇਆ ਹੋਇਆ।
ਭੱਜਣ ਭਜਾਉਣ ਦੀ ਤਾਂ ਕੋਈ ਗੱਲ ਨਹੀਂ, ਐਡੇ ਵਧੀਆ ਫੰਕਸ਼ਨ ਹੋਏ ਆ, ਜਾਂ ਤੇ ਇਹਦੀ ਕੋਈ ਜ਼ਬਰਦਸਤੀ ਅਸੀਂ ਵਿਆਹ ਕੀਤਾ ਫਿਰ ਵੀ ਇਹ ਕਹਿ ਸਕਦੀ ਹੈ। ਤੁਸੀਂ ਆਪ ਹੀ ਚੈੱਕ ਕਰ
ਚਾਰ ਮਈ ਦੋ ਵੱਜ ਕੇ ਇਕਵੰਜਾ ਮਿੰਟ ਤੇ।
ਹੂੰ
ਨੇਲਸ ਵਾਲੇ ਮੇਰੇ ਨਾਲ ਹੀ ਸੀ।
ਜੇ ਉਹਦੇ ਭੱਜ ਜਾਂਦੀ, ਜੇ ਇਹਨੇ ਭੱਜਣਾ ਹੀ ਹੁੰਦਾ, ਜੇ ਮੰਨਦੇ ਅਸੀਂ ਕਿਹਨੇ ਭੱਜ ਜਾਂਦੀ ਆ।
ਮੇਰੇ ਘਰੇ ਵੀ ਆਇਆ, ਮੈਂ ਇਕੱਲੀ ਸੀ ਘਰੇ, ਘਰੇ ਆਇਆ, ਮੈਨੂੰ ਸਾਰਿਆਂ ਨੇ ਆਸੇ-ਪਾਸੇ ਵਾਲਿਆਂ ਨੇ ਵੀ ਇਹਨੂੰ ਦੇਖਿਆ ਕੀ ਕਰਨ ਆਇਆ।
ਵਾਇਰਲ ਹੋਣ ਦੇ ਡਰ ਤੋਂ ਇਹਦੇ ਨਾਲ ਇਹ ਕੰਪਰੋਮਾਈਜ਼ ਕੀਤਾ ਇਸ ਚੀਜ਼ ਦਾ।
ਉਹ ਚਲੋ ਸਾਡੀ ਆਪਸੀ ਗੱਲ ਸੀ ਜੋ ਵੀ ਹੈ, ਤੇ ਪਰ ਐਂਡ ਤੱਕ ਕੋਈ ਕਹਿੰਦਾ ਸੀ ਕਿ ਮੇਰੇ ਨਾਲ ਹੀ ਰਵੇ। ਅੱਜ ਹੁਣ ਵਿਆਹ ਵਾਲੇ ਦਿਨ ਏਦਾਂ ਦੀ ਫੋਟੋ ਕਰਵਾਏਗੀ, ਦਿਖਾਓ ਦਿਖਾਓ।
ਡਰਾਂਦਾ ਹੀ ਸੀ, ਫਿਰ ਬਲੈਕਮੇਲ ਹੀ ਕਰਦਾ ਸੀ ਇਹਨੂੰ ਕਿ ਮੈਂ ਤੇਰੇ ਭਰਾ ਦੀਆਂ ਫੋਟੋਆਂ ਪਾ ਕੀ ਮੁੰਡਾ ਵਾ।
ਬੈਂਕਟ ਹਾਲ ਚ ਸੰਦੀਪ ਕੁਮਾਰ ਦਾ ਵਾ ਨਾਮ।
ਤੇ ਇਹਨਾਂ ਨੇ ਪਹਿਲਾਂ ਨਹੀਂ ਤੁਹਾਨੂੰ ਵਿਆਹ ਲਈ ਗੱਲ ਕੀਤੀ ਕੋਈ?
ਨਹੀਂ, ਕਰਦਾ ਸੀ, ਕਰਦਾ ਸੀ, ਮੈਨੂੰ ਕਹਿੰਦਾ ਸੀ ਮੈਂ ਵਿਆਹ ਕਰਾਉਣਾ। ਦਸ ਕੁ ਦਿਨ ਤੋਂ ਮਤਲਬ ਕਹਿ ਲਓ ਕਿ
ਜਦੋਂ ਤੁਹਾਡਾ ਉਧਰ ਰਿਸ਼ਤਾ ਪੱਕਾ ਹੋਇਆ, ਵਿਆਹ ਪੱਕਾ ਹੋ ਗਿਆ, ਉ- ਉਦੋਂ ਕਹਿਣ ਲੱਗਾ?
ਉਦੋਂ ਚੌਵੀ ਤੇ ਚੌਵੀ ਮਾਰਚ ਨੂੰ ਮੇਰਾ ਰਿਸ਼ਤਾ ਪੱਕਾ ਹੋਇਆ।
ਹੂੰ।
ਅਠਾਈ ਮਾਰਚ ਨੂੰ ਮਤਲਬ ਅਸੀਂ ਮਿਲੇ, ਸਾਡੀ ਟਿਕਟ ਬੁੱਕ ਹੋਈ, ਨੂੰ ਮੈਂ ਦੱਸਿਆ, ਕਹਿੰਦਾ ਇਹੀ ਜੇ ਮੈਂ ਤੇਰੀ ਜਗ੍ਹਾ ਮੈਂ ਕਰਦਾ ਤਾਂ ਤੂੰ ਮਤਲਬ ਮੇਰੇ ਤੇ ਕਟਾਪਾ ਚਾੜ ਦੇਣਾ ਸੀ। ਮੈਂ ਕਿਹਾ ਮੈਂ ਕੀ ਕਰਾਂ, ਹੁਣ ਹੋ ਗਿਆ ਆਪਣਾ ਜੋ ਵੀ ਹੈ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਕਹਿੰਦਾ ਚੱਲ ਠੀਕ ਹੈ, ਤੂੰ ਇਹੀ ਹੈ ਕਿ ਇੱਕ ਮਹੀਨਾ ਤਾਂ ਤੂੰ ਮੇਰੇ ਨਾਲ ਟੱਚ 'ਚ ਰਹਿਣਾ ਹੀ ਹੈ, ਤੂੰ ਵਿਆਹ ਤੋਂ ਬਾਅਦ ਵੀ ਮੇਰੇ ਨਾਲ ਟੱਚ 'ਚ ਰਹਿਣਾ। ਕਹਿੰਦਾ ਇਹ ਨਹੀਂ ਹੈ ਕਿ ਤੂੰ ਮੇਰਾ ਨੰਬਰ ਬਲੌਕ ਕਰ ਦੇਂਗੀ ਜਾਂ ਕੁਛ ਵੀ ਹੈ, ਤੂੰ ਮੇਰੇ ਨਾਲ ਗੱਲ ਕਰੇਂਗੀ।
ਡਰਾਉਂਦਾ ਹੀ ਰਿਹਾ।
ਡਰਾਉਂਦਾ ਹੀ ਸੀ।
ਬਲੌਕ ਨਾ ਕੀਤਾ ਹੋਣ ਦਾ ਇਹੀ ਹੋ ਗਿਆ, ਤਾਂ ਕਰਕੇ ਹੋ ਗਿਆ ਜੀ ਬਲੌਕ।
ਬਲੌਕ ਹੀ
ਹਾਂਜੀ ਹਾਂਜੀ, ਸਨੈਪਚੈਟ ਤੇ ਮੈਨੂੰ ਮੈਸੇਜੇਸ ਆ ਗਿਆ, ਫੋਨ ਆਇਆ, ਫੋਨ ਕੀਤਾ ਇਹਨੇ, ਉਹਦੇ ਕਰਕੇ ਕਸੂੜੀ ਪੈ ਗਈ ਸਾਰੀ।
ਜੋ ਕੁਝ ਵੀ ਹੋਇਆ ਐਂਡ ਤੇ ਇਹਦੀ
ਇੱਕ ਲੜਕੇ ਵੱਲੋਂ ਇਲਜ਼ਾਮ ਲੱਗਦੇ ਤੇ ਇੱਕ ਲੜਕੀ
ਕੀ ਮੰਗ ਕੀ ਕਰਦੇ ਹੋ ਲਾਸਟ ਵਿੱਚ ਤੁਸੀਂ?
ਮੇਰੀ ਮੰਗ ਇਹੀ ਹੈ ਕਿ ਜਿੰਨ ਜਿੰਦੀ ਵਜ੍ਹਾ ਨਾਲ ਮੇਰਾ ਘਰ ਖਰਾਬ ਹੋਇਆ ਹੈ, ਇੱਜ਼ਤ ਗਈ ਹੈ, ਇਹ ਮੈਨੂੰ ਰੱਖੇ, ਮੇਰੇ ਨਾਲ ਵਿਆਹ ਕਰਾਵੇ, ਜਿੱਦਾਂ ਮਰਜ਼ੀ ਕਰਾਵੇ, ਏਦਾਂ ਹੋਣੀ ਰੱਖੀ। ਮੈਂ ਤਾਂ ਕਿਤੇ ਨਹੀਂ ਜਾਣਾ, ਮੈਂ ਮੈਂ ਆਪਣੇ ਘਰੋਂ ਵੀ ਕੱਢੀ ਗਈ ਹਾਂ, ਸਹੁਰਾ ਪਰਿਵਾਰ ਤੋਂ ਵੀ ਕੱਢੀ ਗਈ, ਕਿਤੇ ਨਹੀਂ ਮੈਂ ਜਾਣਾ, ਮੈਂ ਇਹਨਾਂ ਦੇ ਕੋਲ ਹੀ ਰਹਿਣਾ।
ਨਹੀਂ, ਉਦਾਂ ਇਹਨਾਂ ਇਹਨਾਂ ਦੇ ਬ੍ਰਦਰ ਵੀ ਤੁਹਾਨੂੰ ਜਾਣਦੇ ਆ?
ਉਹ ਖੜੇ ਵਿੱਚ, ਹਾਂਜੀ, ਸਾਰੇ ਜਾਣਦੇ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਇਹ ਕੁੜੀ ਨੇ
ਤੁਸੀਂ ਇੱਕ ਮਿੰਟ ਪਹਿਲਾਂ ਲੜਕੇ ਦੇ ਲੱਗਦੇ ਕੀ ਹੋ ਤੁਸੀਂ?
ਮੈਂ ਲੜਕਾ ਦਾ ਬ੍ਰਦਰ ਲੱਗਦਾ ਹਾਂ।
ਠੀਕ ਹੈ ਜੀ।
ਓਕੇ।
ਹਾਂਜੀ, ਤੇ ਲੜਕੀ ਸਾਨੂੰ ਮਤਲਬ ਕਿ ਜਦੋਂ ਵੀ ਸੀਗਾ, ਇਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ ਤੇ ਲੜਕੀ ਦੀ ਆਪਣੇ ਫੋਟੋਆਂ।
ਬਿਲਕੁਲ, ਉਹ ਤਾਂ ਮੰਨ ਰਹੀ ਆ, ਉਹ ਮੰਨ ਰਹੀ ਹੈ ਕਿ ਆਪਣੀ ਮੈਂ ਮਰਜ਼ੀ ਨਾਲ ਵਿਆਹ ਕਰਾਇਆ। ਹਾਂਜੀ।
ਵਿਆਹ ਕਰਾਉਣ ਤੋਂ ਬਾਅਦ ਸਾਨੂੰ ਫੋਨ ਕੀਤਾ ਸੀਗਾ ਤੇ ਮਦਰ ਨੇ ਸਾਨੂੰ ਕਿਹਾ ਕਿ ਸਾਡਾ ਚਾਰ ਲੱਖ ਰੁਪਇਆ ਖਰਚਾ, ਸਾਨੂੰ ਚਾਰ ਲੱਖ ਰੁਪਇਆ ਦਿਓ।
ਅੱਛਾ।
ਚਾਰ ਲੱਖ ਰੁਪਇਆ ਦਿਓ ਜੋ ਵੀ ਆ, ਹਨਾ। ਆਪਾਂ ਕਿਹਾ ਤੁਸੀਂ ਬੈਠ ਕੇ ਗੱਲ ਕਰਦੇ ਆ। ਫਿਰ ਉਹਨਾਂ ਨੇ ਕਿਹਾ ਕਿ ਆਪਾਂ ਤੁਸੀਂ ਥਾਣੇ ਆ ਜਾਓ। ਥਾਣੇ ਬਾਹਰ ਮੈਂ ਗਿਆ ਆ, ਪੂਰਾ ਦੇਖ ਕੇ ਆਇਆ, ਕੋਈ ਨਹੀਂ ਸੀਗਾ। ਜਿਹੜਾ ਸਾਨੂੰ ਅੱਠ ਨੰਬਰ ਥਾਣਾ ਪੈਂਦਾ ਜਦੋਂ ਬਲਟਨ ਪਾਰਕ ਸੀਗੇ, ਥਾਣੇ ਦੇ ਬਾਅਦ ਮੈਂ ਜਾ ਕੇ ਆਇਆ, ਉੱਥੇ ਕੋਈ ਵੀ ਨਹੀਂ ਸੀਗਾ। ਫਿਰ ਮੈਂ ਆਪਣਾ ਜੋ ਵੀ ਆ ਆ ਗਿਆ ਘਰ। ਇਹਦਾ ਫੋਨ ਆਉਂਦਾ ਮੈਂ ਮਰ ਜਾਣਾ, ਇਹ ਹੋਣਾ, ਉਹ ਹੋਣਾ। ਫਿਰ ਸਾਨੂੰ ਇਹ ਸੀਗਾ ਕਿ ਕੁੜੀ ਮਰੇ ਨਾ, ਜੋ ਵੀ ਆ। ਫਿਰ ਇਹਨੂੰ ਆਪਾਂ ਮਿਲਣ ਗਏ ਆ, ਮਿਲ ਕੇ ਇਹਨੂੰ ਸਪੈਸ਼ਲੀ ਮੈਂ ਕਿਹਾ ਮੈਂ ਕਿਹਾ ਤੂੰ ਰਾਤ ਕੱਢ ਜਿੱਦਾਂ ਜੋ ਵੀ ਇਹਦੇ ਘਰ ਦੇ ਨੂੰ ਕੱਢਤਾ ਸੀ, ਫੋਨ ਨਹੀਂ ਚੱਕ ਰਹੇ ਸੀ ਇਹਦਾ। ਫਿਰ ਆਪਾਂ ਨੂੰ ਸਪੈਸ਼ਲੀ ਮੈਂ ਹੋਟਲ ਬੁੱਕ ਕਰਾ ਕੇ ਦਿੱਤਾ ਜਿਹਦੇ 'ਚ ਇਕੱਲੀ ਰਹੀ ਆ, ਕੋਈ ਨਹੀਂ। ਇਹ ਕਹਿੰਦੀ ਸੀ ਮੈਂ ਨਾਲ ਰਹਿਣਾ ਆ, ਕੋਈ ਨਹੀਂ ਇਹਦੇ ਨਾਲ ਰਿਹਾ, ਇਕੱਲੀ ਰਹੀ ਆ, ਉੱਥੇ ਰਹਿ ਕੇ ਆਪਾਂ ਨੂੰ ਛੱਡ ਕੇ ਆ ਗਏ। ਨੈਕਸਟ ਡੇ ਇਹਨੂੰ ਮੈਂ ਕੇਐਮਯੂ ਕਾਲਜ ਦੇ ਸਾਹਮਣੇ ਪੀਸੀਆਰ ਦੇ ਸਾਹਮਣੇ ਇਹਨੂੰ ਉਤਾਰ ਕੇ ਆਇਆ ਆ। ਜਿਸ ਤੋਂ ਬਾਅਦ ਇਹ ਮਤਲਬ ਕਿ ਆਪਣਾ ਡਿਵੀਜ਼ਨ ਨੰਬਰ ਇੱਕ ਤੇ ਥਾਣੇ 'ਚ ਗਈ ਆ। ਉੱਥੇ ਫਿਰ ਮੈਂ ਆਪ ਫੋਨ ਕੀਤਾ, ਉੱਥੇ ਕਿਰਨ ਮੈਡਮ ਸੀਗੀ ਕੋਈ, ਤੇ ਉਹਨਾਂ ਨੇ ਮੈਨੂੰ ਫੋਨ ਕਰਕੇ
ਨਹੀਂ, ਉਹ ਜਿੱਦਾਂ ਉਹ ਲੜਕੇ ਦੇ ਉੱਤੇ ਐਲੀਗੇਸ਼ਨ ਲਗਾ ਰਹੇ ਕਿ ਲੜਕੇ ਨੇ ਵਿਆਹ ਤੋਂ ਮੁੱਕਰ ਗਿਆ, ਮਤਲਬ ਮੇਰੇ ਵਿਆਹ ਕਹਿੰਦੇ ਮੈਂ ਆਪਣੀ ਮਰਜ਼ੀ ਨਾਲ ਅੱਗੇ ਕਰਵਾ ਲਿਆ ਸੀ, ਪਰ ਮੈਨੂੰ ਇਹਨੇ
ਸਰ, ਲੜਕੇ ਨੇ-
ਵਿਆਹ ਵਾਲੀ ਰਾਤ ਮੈਸੇਜ ਆ ਰਹੇ ਸੀਗੇ ਕਿ ਤੂੰ ਉਹਨੂੰ ਛੱਡ ਕੇ ਆ ਜਾ, ਮੈਸੇਜ ਵੀ ਦਿਖਾ ਰਹੀ ਆ।
ਉਹ ਕਿਵੇਂ ਜਿਹੜੇ ਇਲਜ਼ਾਮ ਇਹਨਾਂ ਵੱਲੋਂ ਲਗਾਏ ਜਾ ਰਹੇ ਆ।
ਸਰ, ਸਭ ਤੋਂ ਪਹਿਲੀ ਗੱਲ ਇਹ ਆ ਕਿ ਜੇ ਇਹਨਾਂ ਨੇ ਵਿਆਹ ਕਰਾਉਣਾ ਸੀਗਾ, ਹਨਾ, ਤੇ ਇਹਨਾਂ ਨੇ ਪਹਿਲਾਂ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਕੁਝ ਵੀ ਆ, ਜੋ ਵੀ ਆ ਨਾ।
ਹੂੰ।
ਆਪਾਂ ਤਿਆਰ ਸੀਗੇ ਵਿਆਹ ਕਰਾਉਣ ਨੂੰ, ਵਿਆਹ ਕਰਾਉਣ ਨੂੰ ਕਦੇ ਕਿਸੇ ਨੇ ਮਨਾ ਨਹੀਂ ਕੀਤਾ ਹਨਾ। ਇਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਆ। ਉਹਨੇ ਲੜਕੀ ਦੀ ਗਲਤੀ ਆ, ਲੜਕੀ ਦੇ ਘਰ ਦੇ ਦੀ ਗਲਤੀ ਆ, ਸਾਨੂੰ ਇਹ ਚ ਕੋਈ ਨਹੀਂ ਹਾਂਜੀ ਸਰ, ਬ੍ਰਦਰ ਐਕਟ ਜਦੋਂ ਪੁਲਿਸ ਨੇ ਮੈਨੂੰ ਸੱਦਿਆ ਹਨਾ, ਸਾਰੇ ਗੱਲਬਾਤ ਹੋਈ, ਮੇਰਾ ਫੋਨ ਫਾਨ ਸਾਰਾ ਖੋਹ ਲਿਆ ਤੇ ਇੱਥੋਂ ਡਰ ਦੇ ਮਾਰੇ ਪਤਾ ਨਹੀਂ ਕਿੱਥੇ ਚਲਾ ਗਿਆ, ਸਾਨੂੰ ਵੀ ਨਹੀਂ ਫੋਨ ਕਰ ਰਿਹਾ ਕੁਛ ਵੀ ਨਹੀਂ, ਸਾਨੂੰ ਵੀ ਨਹੀਂ ਪਤਾ।
ਹੁਣ ਤੁਹਾਡਾ ਬ੍ਰਦਰ ਕਿੱਥੇ ਆ?
ਆਪਾਂ ਆਪ ਲੱਭ ਰਹੇ, ਜਿਹਦੇ ਕਰਕੇ ਆਪਾਂ ਅੱਜ ਕਮਿਸ਼ਨਰ ਆਫਿਸ ਗਏ ਸੀਗੇ, ਉਹਨਾਂ ਨੂੰ ਆਪਣੀ ਦਰਖਾਸਤ ਸਾਰੀ ਦੇ ਕੇ ਉਹਦੀ ਸਾਡੇ ਕੋਲ ਸਾਰਾ ਪਿਆ ਹੋਇਆ।
ਮਿਸਿੰਗ ਦੀ?
ਅੱਛਾ, ਤੁਹਾਡੀ ਦਰਖਾਸਤ ਹੈ?
ਮਿਸਿੰਗ ਦੀ ਲੈ ਕੇ ਜੋ ਵੀ ਸਾਨੂੰ ਜੋ ਬਲੈਕਮੇਲ ਕਰ ਰਹੇ ਆ।
ਨਹੀਂ, ਤੁਹਾਨੂੰ ਕਿੰਨੇ ਪੈਸੇ, ਮਤਲਬ ਪੈਸੇ ਮੰਗੇ ਜਾ ਰਹੇ ਤੁਹਾਡੇ ਕੋਲ?
ਪੈਸੇ ਤਾਂ ਉਹਨਾਂ ਨੇ ਇੱਕ ਵਾਰ ਕਿਹਾ, ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਚੱਕਣਾ ਬੰਦ ਕਰਤਾ ਸੀਗਾ। WhatsApp ਕਾਲ ਕੀਤੀ ਸੀ, ਤੁਹਾਡੀ ਰਿਕਾਰਡਿੰਗ ਕੋਈ ਵੀ ਨਹੀਂ ਹੁੰਦੀ ਹੈ, ਸਭ ਨੂੰ ਪਤਾ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੁੜੀ ਨੂੰ ਸਪੈਸ਼ਲੀ ਆਪਾਂ ਉੱਥੇ ਥਾਣੇ ਦੇ ਵਿੱਚ ਕੁੜੀ ਸਵੇਰ ਜਾ ਕੇ ਬੈਠੀ।
ਨਹੀਂ, ਪੈਸੇ ਕਿਸ ਚੀਜ਼ ਦੇ ਮਤਲਬ ਮੰਗੇ ਜਾ ਰਹੇ ਆ?
ਪਤਾ ਨਹੀਂ ਕਾਹਦੇ ਚਾਰ ਲੱਖ ਮੰਗਿਆ, ਉਸ ਤੋਂ ਬਾਅਦ ਇਹਨਾਂ ਨੇ ਕੋਈ ਸਾਡਾ ਫੋਨ ਨਹੀਂ ਚੱਕਿਆ। ਫਿਰ ਉਸ
ਤੁਹਾਡੇ ਕੋਲ ਹੈ ਕੋਈ ਜਿਹੜਾ ਚਾਰ ਲੱਖ ਮੰਗਿਆ, ਕੋਈ ਉਹਦਾ ਐਵੀਡੈਂਸ ਹੈ ਕੁਝ?
WhatsApp ਤੇ ਰਿਕਾਰਡਿੰਗ ਨਹੀਂ ਹੁੰਦੀ, ਸਭ ਨੂੰ ਪਤਾ। WhatsApp ਤੇ ਕਾਲ ਕੀਤੀ ਸੀ।
ਇਹਨਾਂ ਨੇ WhatsApp ਕਾਲ ਕੀਤੀ ਤੁਹਾਨੂੰ?
WhatsApp ਮੈਂ ਕੀਤੀ ਸੀ WhatsApp ਤੇ, ਦੱਸੋ ਕੀ ਆ ਕੋਈ, ਜਦੋਂ ਭਰਾ ਨੂੰ ਤੰਗ ਕਰਦੇ ਸੀ ਜਾਂ ਕੁਝ ਵੀ ਸੀਗਾ ਨਾ, ਤੇ ਮੈਂ ਇੱਕ ਵੱਡੇ ਹੋਣ ਦੇ ਨਾਤੇ ਆਪਣਾ ਦੱਸਿਆ ਜੋ ਵੀ ਪੱਖ ਰੱਖਿਆ।
ਪਰ ਜਿਸ ਦਿਨ ਇਹਨਾਂ ਦਾ ਵਿਆਹ ਹੋਇਆ ਸੀ, ਵਿਆਹ ਵਾਲੀ ਰਾਤ ਇਹਨਾਂ ਦਾ ਤੁਹਾਡੇ ਬ੍ਰਦਰ ਦਾ ਮੈਸੇਜ ਆ ਰਿਹਾ ਸੀ ਕਿ ਸਭ ਕੁਝ ਛੱਡ ਕੇ ਆ ਜਾ, ਉਹ ਕੀ ਸੀਗਾ?
ਦਾ ਮੈਸੇਜ ਆ ਰਿਹਾ ਸੀ ਤਾਂ ਇਹਨਾਂ ਨੇ ਵੀ ਕੀਤਾ ਹੋਣਾ ਨਾ, ਮੈਨੂੰ ਉਸ ਬਾਰੇ ਕੁਝ ਨਹੀਂ ਪਤਾ।
ਪਰ ਬ੍ਰਦਰ ਕਹਿੰਦੇ ਵਿਆਹ ਤੇ ਵੀ ਗਿਆ ਸੀ, ਪਰ ਉਹਨੂੰ ਪਤਾ ਲੱਗ ਗਿਆ ਸੀ ਕਿ ਵਿਆਹ ਹੋ ਚੁੱਕਿਆ। ਇੱਕ ਮਿੰਟ ਸਰ, ਗੱਲ ਤਾਂ ਸੁਣ ਲਓ।
ਬਿਲਕੁਲ ਸਰ।
ਵਿਆਹ ਵਾਲੇ ਦਿਨ, ਜਿਸ ਦਿਨ ਵਿਆਹ ਹੋਣਾ ਸੀ, ਉਸ ਦਿਨ ਦੀ ਵੀ ਫੋਟੋ ਆ ਤੁਹਾਡੇ ਬ੍ਰਦਰ ਦੇ ਨਾਲ, ਬ੍ਰਾਈਡਲ ਦੇ।
ਬ੍ਰਾਈਡਲ ਦੇ ਵਿੱਚ ਫੋਟੋ
ਕਿ ਹੋਟਲ ਦੇ ਵਿੱਚ ਵੀ ਫੋਟੋ ਦਿਖਾ ਰਹੀ ਹੈ ਜਿੱਥੇ
ਸਰ ਹੋਟਲ ਵਿੱਚ ਫੋਟੋ ਦਿਖਾ ਰਹੀ ਆ, ਉਹ ਸਾਰੀ ਗੱਲ ਆਪਾਂ ਮੰਨ ਰਹੇ ਹਾਂ।
ਕਹਿੰਦੇ ਘਰ 'ਚ ਵੀ ਫੋਟੋ ਦੀ ਭਈਆ।
ਸਰ ਸਭ ਕੁਝ ਮੰਨ ਰਹੇ ਹਾਂ ਨਾ, ਪਰ ਸਭ ਤੋਂ ਵੱਧ ਜਿਹੜੀ ਉਹ ਚੀਜ਼ ਹੈਗੀ ਉਹ ਲੀਗਲ ਆ, ਜਿਹੜਾ ਵਿਆਹ ਆ ਲੀਗਲ ਆ ਹਨਾ। ਹੁਣ ਵਿਆਹ ਕਿਸੇ ਹੋਰ ਨਾਲ ਹੋਇਆ, ਕਿਸੇ ਹੋਰ ਦੀ ਜਨਾਨੀ ਨੂੰ ਆਪਾਂ ਆਪਣੇ ਘਰੇ ਰੱਖ ਸਕਦੇ? ਤੁਸੀਂ ਆਪ ਦੱਸੋ। ਕਿਉਂਕਿ ਜਿਹੜਾ ਲੋਕ ਕਹਿ ਰਿਹਾ, ਲੋ ਇਹ ਕਹਿੰਦਾ ਹੈ ਕਿ ਤੁਸੀਂ ਜਿਹੜੀ ਵਿਆਹੀ ਕੁੜੀ ਆਪਣਾ ਤਲਾਕ ਕਰੇ, ਉਧਰ ਤਲਾਕ ਕਰਕੇ ਥਾਣੇ ਆਵੇ।
ਉਹ ਕਹਿੰਦੇ ਸਾਡਾ ਸਵੇਰੇ ਨਿਬੜ ਗਿਆ ਸਾਰਾ ਕੁਝ।
ਸਰ ਨਿਬੜ ਗਿਆ ਉਹ। ਸਰ ਪਹਿਲੀ ਗੱਲ ਤਾਂ ਨਿਬੜਿਆ ਕਿੱਥੇ? ਕੋਈ ਡਿਵੋਰਸ ਪੇਪਰ ਦਿਖਾਉਣ ਸਾਨੂੰ, ਸਟੈਂਪ ਪੇਪਰ ਆਪਾਂ ਮੰਨ ਨਹੀਂ ਸਕਦੇ ਜਦ ਤੱਕ ਉੱਤੇ ਕੋਈ ਸਟੈਂਪ।
ਨਹੀਂ, ਲੜਕੇ ਵੱਲੋਂ ਮੈਸੇਜ ਕੀਤੇ ਗਏ ਸੀ ਲੜਕੀ ਨੂੰ?
ਸਰ ਉਹ ਅਸੀਂ ਸਾਨੂੰ ਨਹੀਂ ਪਤਾ ਨਾ, ਸਾਨੂੰ ਦੱਸਾਂ ਨਾ ਆਪਾਂ।
ਉਹ ਦਿਖਾ ਰਹੇ ਆ ਨਾ।
ਉਹ ਦਿਖਾ ਰਹੇ, ਕਹਿੰਦੇ ਜੀ ਮੈਸੇਜ ਕੀਤੇ ਮੈਨੂੰ।
ਡਿਵੀਜ਼ਨ ਨੰਬਰ ਇੱਕ ਦੇ ਇੱਕ ਤੁਸੀਂ ਚੈੱਕ ਕਰੋ ਜਾਂ ਫੋਨ ਕਰਕੇ ਕੁਛ ਵੀ ਪਤਾ ਕਰੋ। ਉੱਥੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਮੈਂ ਬੈਠਾ ਰਿਹਾ ਹਾਂ। ਇਹਨਾਂ ਦੇ ਘਰੋਂ ਕੋਈ ਨਹੀਂ ਆਇਆ, ਇਹਨਾਂ ਦੇ ਘਰ ਦੇ ਤਾਲਾ ਲਾ ਕੇ ਭੱਜ ਗਏ ਸੀਗੇ। ਪੀਸੀਆਰ ਗਈ ਹੈ ਇਹਨਾਂ ਦੇ ਘਰੇ, ਸਾਰਾ ਕੁਝ ਗਿਆ ਜੀ। ਜੇ ਇੰਨੇ ਸੱਚੇ ਸੀਗੇ ਉਸ ਦਿਨ ਕਿਉਂ ਨਹੀਂ ਆਏ? ਸਲਾਹ ਕਰਨ ਨੂੰ ਸਾਰੇ ਬੈਠੇ ਸੀਗੇ, ਮੈਂ ਆਪ ਬੈਠਾ ਰਿਹਾ ਹਾਂ ਉੱਥੇ। ਤੁਸੀਂ ਕੈਮਰੇ ਉੱਥੇ ਚੈੱਕ ਕਰਾ ਸਕਦੇ ਹੋ, ਉੱਥੇ ਇਹਨਾਂ ਦੇ ਘਰ ਦੇ ਆਏ ਨਹੀਂ। ਜੋ ਪੀਸੀਆਰ ਵਾਲਿਆਂ ਨੇ ਬਹੁਤ ਜ਼ਿਆਦਾ ਜ਼ੋਰ ਪਾਇਆ, ਕੁਛ ਕੀਤਾ, ਮਤਲਬ ਕਿ ਪਿੱਛੋਂ ਫੋਨ ਕਰਾਏ, ਤਾਂ ਜਾ ਕੇ ਰਾਤ ਦੇ ਦੋ ਵਜੇ ਆਏ ਆ। ਹੁਣ ਤੁਸੀਂ ਦੱਸੋ ਰਾਤ ਦੇ ਜੇ ਇੰਨੇ ਹੁੰਦੇ, ਆਪਾਂ ਸਵੇਰ ਦੇ ਬੈਠੇ ਆ। ਕੁੜੀ ਨਾਲ ਦੀ ਮੰਨ ਕੇ ਚਲੋ ਮੇਬੀ ਦਸ ਗਿਆਰਾਂ ਵਜੇ ਚੱਲ ਗਈ ਸੀਗੀ, ਠੀਕ ਆ ਜੀ। ਫਿਰ ਮੈਂ ਵੀ ਉੱਥੇ ਗਿਆਰਾਂ ਬਾਰਾਂ ਵਜੇ ਲਾਗੇ ਛਾਗੇ ਪਹੁੰਚ ਗਿਆ ਸੀਗਾ, ਫਿਰ ਇਹ ਆਏ ਕਿਉਂ ਨਹੀਂ?
ਪਰ ਜਿਹੜੀ ਚੀਜ਼ ਉਹ ਜਿੱਦਾਂ ਦੱਸ ਰਹੇ ਆ ਕਿ ਅ, ਲੜਕੇ ਵੱਲੋਂ ਮੈਸੇਜ ਕਰਨ ਤੋਂ ਬਾਅਦ ਜਿਹੜਾ
ਸਰ ਮੈਸੇਜ ਸਰ ਉਹਦਾ ਜਵਾਬ ਲੜਕਾ ਦਊਗਾ।
ਮੇਰੇ ਘਰ ਵਾਲੇ ਨੇ ਦੇਖ ਲਿਆ ਤੇ।
ਹਾਂ, ਨਹੀਂ ਨਹੀਂ, ਫਿਰ ਵੀ ਉਹ
ਬਿਲਕੁਲ ਹਨਾ, ਉਹ ਆਪਾਂ ਥਾਣੇ ਗਏ ਸੀਗੇ, ਜੇ ਥਾਣੇ ਪੁਲਿਸ ਵਾਲਿਆਂ ਨੇ ਮਤਲਬ ਕਿ ਮੇਰੀ ਸੁਣੀ ਨੀ ਜੋ ਵੀ ਆ। ਹੁਣ ਜਿਹੜਾ ਲੜਕਾ ਆ ਪਲੱਸ ਟੂ ਪਾਸ ਅਨਪੜ੍ਹ ਬੰਦਾ ਆ ਉਹ ਹਨਾ, ਤੇਈ ਸਾਲ ਉਮਰ ਆ, ਤੇਈ ਚੌਵੀ ਸਾਲ ਉਹਦੀ ਉਮਰ ਆ।
ਪਲੱਸ ਟੂ ਪਾਸ ਹੈ ਕਿ ਅਨਪੜ੍ਹ ਬੰਦਾ ਜੀ?
ਸਰ ਪਲੱਸ ਟੂ ਪਾਸ ਅਨਪੜ੍ਹ ਹੀ ਮੰਨਿਆ ਜਾਂਦਾ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਅਨਪੜ੍ਹ ਬੰਦਾ।
ਸਰ ਪਲੱਸ ਟੂ ਪਾਸ ਸਰ ਕੋਈ ਮਤਲਬ ਉਨੀ ਨੌਲੇਜ ਬੰਦੇ ਨੂੰ ਹੁੰਦੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਪਲੱਸ ਟੂ ਪਾਸ ਨੂੰ ਕਿਹੜੀ ਨੌਕਰੀ ਮਿਲਦੀ ਹੈ?
ਭਾਜੀ ਇੰਨਾ ਹੀ ਅਨਪੜ੍ਹ ਹੋ ਜਾਂਦਾ ਕਿਸੇ ਕੋਈ ਲੜਕੀ ਦੇ ਘਰ ਖਰਾਬ ਕਰਨਾ ਹੋਵੇ?
ਸਰ ਲੜਕੀ, ਸਰ ਫਿਰ ਲੜਕੀ ਨਾਲ ਕੋਈ ਜ਼ਬਰਦਸਤੀ ਕੀਤੀ ਪੁੱਛ ਲਓ, ਜਾਂ ਲੜਕੀ ਨੂੰ ਬਹਿਕਾਇਆ
ਸਰ ਉਹ ਕਹਿ ਹੀ ਨਹੀਂ ਰਹੇ।
ਕਹਿ ਰਹੇ ਬਲੈਕਮੇਲ ਕਰਦਾ ਕਿ ਫੋਟੋਆਂ ਤੇਰੀ ਵਾਇਰਲ ਕਰ ਦੇਣੀ ਆ।
ਹਾਂਜੀ।
ਉਹ ਕਹਿੰਦੇ ਫੋਟੋ ਵਾਇਰਲ ਕਰ ਦੇਣੀ ਆ, ਸਾਡੇ ਕੋਲ ਫੋਟੋਆਂ ਪਈਆਂ।
ਵਾਇਰਲ ਕਰਨ ਦੇ ਵੀ ਕਹਿ ਰਹੇ।
ਜਿਹੜੀ ਕੁੜੀ ਇੰਨੀ ਸਮਝਦਾਰ ਹੈਗੀ ਹੈ, ਤੁਹਾਨੂੰ ਉਹ ਚੈਟ ਦਿਖਾ ਸਕਦੀ ਹੈ ਉਹਨੂੰ।
ਹੁਣ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਤੁਸੀਂ ਲੁਕੋਇਆ ਹੋਇਆ ਇਹਨਾਂ ਦਾ ਜੋ ਆਪਣਾ brother।
ਸਰ ਸਾਹਮਣੇ ਜੋ ਵੀ ਅੱਜ ਲੁਕੋਇਆ ਹੁੰਦਾ ਸਾਨੂੰ ਸਭ ਪਤਾ ਹੈ।
ਉਹ ਕਹਿੰਦੇ ਕੁੱਟ।